ਡੌਂਕਰ 'ਤੇ ਭਾਈ ਜਿੱਦਾਂ ਮੇਰਾ ਕੜਾ ਕੜਾ ਕੁੜਾ ਲਵਾ ਲਿਆ ਉਹਨਾਂ ਨੇ, ਮਤਲਬ ਇੱਕ ਸਾਈਡ ਕੇ ਪੈ ਬੈਗ ਜਿਹਾ ਸੀ, ਉਹ ਵੀ ਮਤਲਬ ਖੋਹ ਖੂਹ ਲਿਆ। ਕਈਆਂ ਨੂੰ ਮਤਲਬ ਕੁੱਟਦੇ ਮਾਰਦੇ, ਜਿਨ੍ਹਾਂ ਦੀ ਪੇਮੈਂਟ ਪੂਮੈਂਟ ਨਹੀਂ ਕਲੀਅਰ ਹੁੰਦੀ, ਕਿ ਤੋਰਦੇ ਨਹੀਂ ਹੈ ਕਈਆਂ ਨੂੰ। ਪੱਗਾਂ ਭਾਜੀ ਤੇਜੋਆਣਾ ਕੈਂਪ ਦੇ ਵਿੱਚ ਜਿੱਦਾਂ ਡਸਟਬਿਨ ਦੇ ਵਿੱਚ ਸੁੱਟ ਦਿੰਦੇ, ਜਿਹਦੇ ਵਿੱਚ ਫੂਡ ਫਾਟ ਹੁੰਦਾ। ਪੱਗਾਂ ਨੂੰ ਕੁਝ ਨਹੀਂ ਸਮਝਦੇ, ਗਾੜੀ ਗਾਲਾਂ ਕੱਢ। ਏਅਰਪੋਰਟ 'ਤੇ ਜਦੋਂ ਉਤਰੇ, ਬਹੁਤ ਮੁੰਡਾ ਰੋਇਆ ਭਾਈ, ਬਹੁਤ ਮੁੰਡਾ ਚੁੱਪ ਕਰਾਉਂਦੀ ਗਾੜੀ ਪੁਲਿਸ ਨਹੀਂ ਕੀਤੀ, ਨਹੀਂ ਮੁੰਡੇ ਚੁੱਪ ਕਰਦੇ, ਬਹੁਤ ਰੋਇਆ ਭਾਈ ਮੁੰਡਾ। ਫੈਮਲੀਆਂ ਦੀ ਫੈਮਲੀਆਂ ਪਿੱਟਦੀਆਂ ਭਾਈ, ਚੀਕਾਂ ਮਾਰਦੇ ਉੱਥੇ ਏਅਰਪੋਰਟ 'ਤੇ। ਸਾਡੇ ਨਾਲ ਹੀ ਫੈਮਿਲੀ ਸੀ, ਉਹਨਾਂ ਨੇ ਘਰ ਘੁਰ ਆਪਣਾ ਸਭ ਕੁਝ ਝੁੱਗੀ ਦੇ ਵਿੱਚ ਰਹਿਣ ਡੇ ਭਾਈ। ਕਈ
ਅੱਛਾ, ਜਿਹੜਾ ਘਰ 'ਚ ਰਹਿੰਦੇ ਸੀ ਉਹ ਵੇਚਤਾ ਸੀ?
ਹਾਂ, ਕਈ ਕਿਰਾਏ ਦੇ ਵਿੱਚ ਭਾਜੀ ਰਹਿਣ ਡੇ ਸੀ, ਇੱਦਾਂ ਕਈ ਰਿਸ਼ਤੇਦਾਰਾਂ ਕੋਲ ਰਹਿਣ ਡੇ ਇੱਦਾਂ। ਬਹੁਤ ਔਖਾ ਭਾਈ, ਘਰ ਗਹਿਣੇ ਪਾ ਪਾ ਕੇ ਸਾਰੇ ਗਏ ਸੀ ਆਪਣਾ।
ਤੁਹਾਨੂੰ ਪਤਾ ਲੱਗਿਆ ਸੀ ਕਿ ਮੰਨ ਲਓ ਤੁਹਾਨੂੰ ਡਿਪੋਰਟ ਕਰਨ ਜਾ ਰਹੇ ਨੇ ਜਾਂ ਤੁਹਾਨੂੰ ਕੀ ਲੱਗਿਆ?
ਨਹੀਂ ਭਾਈ, ਸਾਨੂੰ ਤਾਂ ਏਜੰਟ ਨੇ ਕਿਹਾ ਸੀ, ਮਤਲਬ ਸਾਡੇ ਪਹਿਲਾਂ ਵੀ ਦੋ ਬੰਦੇ ਰਿਲੀਜ਼ ਹੋਏ, ਤੁਹਾਨੂੰ ਵੀ ਕਰ ਦੇਣਗੇ, ਏਜੰਟ ਨੇ ਸਭ ਕੁਛ ਕਿਹਾ ਸੀ। 30 ਤਰੀਕ ਨੂੰ ਭਾਈ ਇਹਨਾਂ ਨੇ ਮੈਨੂੰ ਕੰਧ ਟਪਾ ਤੀ ਸੀ 1 ਵਜੇ ਰਾਤ ਦੇ। ਮੈਂ ਇਕੱਲਾ ਹੀ ਜਾਣਾ ਕਿ ਜਿਹਨੇ ਕ੍ਰੋਸ ਕੀਤੀ ਹੈ, ਕਿੱਧਰ ਪੌੜੀ ਲਾ ਤੀ, ਪੌੜੀ ਲਾ ਤੀ ਮਤਲਬ, ਅਤੇ ਇੱਧਰੋਂ ਚੜ੍ਹਿਆ ਅਤੇ ਉੱਧਰਲੇ ਬੰਨੇ ਮਤਲਬ ਕ੍ਰੋਸ ਕਰ ਗਿਆ। ਅਤੇ ਅੱਗੇ ਆਈਸ ਦੀ ਰੇਡ ਸੀ ਪੁਲਿਸ ਵਾਲੇ ਅਤੇ ਉਹਨੇ ਮਤਲਬ ਇਹ ਅੱਧੇ ਘੰਟੇ ਬਾਅਦ ਗੱਡੀ ਆ ਗਈ ਸੀ ਭਾਈ। ਅਤੇ ਉਹਨਾਂ ਨੇ ਮੇਰੇ ਤਸਮੇ ਤੁਸਮੇ ਬੂਟਾਂ ਦੇ ਵਿੱਚ ਖੁਲ੍ਹਾ ਤੇ ਆ, ਜੈਕਟ ਜੂਕਟ ਸਭ ਕੁਛ ਲਵਾ ਲਵੂ ਦਿੱਤੀ, ਇਕੱਲੀ ਟੀ ਸ਼ਰਟ ਹੀ ਦੇ ਦਿੱਤੀ ਮਤਲਬ ਪਾਉਣ ਨੂੰ।
ਗੁਆਟੇ
ਅਤੇ ਕੈਂਪ ਦੇ ਵਿੱਚ ਭਾਜੀ ਫਿਰ ਖੜ੍ਹ ਕੇ ਮਤਲਬ ਟੋਰਚਰ ਕਰਦੇ ਆ। ਇੱਕ ਜਿੱਦਾਂ ਸਵੇਰੇ 6 ਵਜੇ ਇਹਨਾਂ ਨੇ ਰੋਟੀ ਜਿੱਦਾਂ ਦੇ ਤੀ, ਰੋਟੀ ਦੇ ਵਿੱਚ ਇੱਕ ਲੇਸ ਦਿੰਦੇ ਆ, ਇੱਕ ਸੇਬ ਦਿੰਦੇ ਆ। ਹਲੇ ਤਾਂ ਭਾਜੀ ਇਹੀ 5 ਸਾਲ ਉੱਥੇ ਮਤਲਬ ਕਿ ਇਹਨੂੰ ਐਂਟਰੀ ਨਹੀਂ ਮਿਲਣੀ। ਜਿੱਦਾਂ ਉਹਨੇ ਸਖਤਾਈ ਕਹਿੰਦੀ, ਉੱਤੇ ਹੈਲੀਕਾਪਟਰ ਘੁੰਮਦੇ ਬਾਰਡਰ ਦੇ, ਮਤਲਬ ਸਭ ਕੁਝ ਕੰਧਾਂ ਦੇ ਉੱਤੇ ਕੈਮਰੇ ਵਗੈਰਾ ਲਾਈ ਜਾਂਦੇ ਆ ਭਾਈ। ਹਾਲੇ ਤਾਂ ਜਿਹੜੇ ਮੈਕਸੀਕੋ ਸਿਟੀ ਮੇਰੇ ਨਾਲ ਫਰੈਂਡ ਸੀ, ਉਹ ਵੀ ਵਾਪਸੀ ਦੀਆਂ ਟਿਕਟਾਂ ਕਰਾਉਣ ਲੱਗੇ ਇੰਡੀਆ ਦੀਆਂ ਹੁਣ। 20 ਲੱਖ ਰੁਪਈਆ ਉਹਨਾਂ ਨੇ ਦਿੱਤਾ ਸੀ, ਹੁਣ 10 ਲੱਖ ਰੁਪਈਆ ਏਜੰਟ ਕਹਿੰਦਾ ਮੈਂ ਰੱਖਣਾ ਅਤੇ 10 ਲੱਖ ਰੁਪਈਆ ਦੇ ਦੂੰਗਾ।
ਇਹ ਗੁਆਟੇਮਾਲਾ ਵਾਲੇ ਕੈਂਪਾਂ 'ਚ ਚੱਕੀ ਜਾਂਦੇ ਨੇ ਜਾਂ ਬਈ ਸੈਨ ਡਿਆਗੋ ਵਾਲੇ ਤੋਂ?
ਇਹ ਭਾਈ ਚੱਕਦੇ ਤੇਜੂਆਣ ਵਾਲੇ ਕੈਂਪ ਦੇ ਵਿੱਚੋਂ, ਜਦੋਂ ਅਸੀਂ ਅਮੈਰੀਕਾ ਦਾ ਬਾਰਡਰ ਕ੍ਰੋਸ ਕਰਦੇ ਹਾਂ, ਜਦੋਂ ਕੰਧ ਟੱਪਦੇ ਹਾਂ।
ਤਾਂ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਭਾਰਤੀਆਂ ਦੇ ਨਾਲ ਲਗਾਤਾਰ ਅਸੀਂ ਗੱਲਬਾਤ ਕਰ ਰਹੇ ਹਾਂ ਔਰ ਇੱਕ ਫਲਾਈਟ ਕੱਲ੍ਹ ਆਈ ਹੈ, ਜਿਹੜੀ ਤੀਜੀ ਫਲਾਈਟ ਸੀ, ਉਸ ਦੇ ਵਿੱਚ ਜੋ ਸਵਾਰ ਸੀ ਭਾਰਤੀ ਔਰ ਪੰਜਾਬੀ, ਉਹਨਾਂ ਦੇ ਨਾਲ ਲਗਾਤਾਰ ਗੱਲਾਂ ਬਾਤਾਂ ਕਰ ਰਹੇ ਹਾਂ। ਤਾਂ ਸਾਡੇ ਨਾਲ ਇੱਕ ਹੋਰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦੇ ਇੱਕ ਮੁੰਡੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਰਮਨਜੋਤ ਇਹਨਾਂ ਦਾ ਨਾਮ ਹੈ, ਤਾਂ ਪੁੱਛਦੇ ਹਾਂ ਇਹਨਾਂ ਦੇ ਬਾਰੇ। ਔਰ ਬਾਈ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ pro punjab tv ਤੇ। ਔਰ ਤੁਹਾਡਾ ਰੂਟ ਕਿਹੜਾ ਸੀਗਾ ਜਦੋਂ ਤੁਸੀਂ ਗਏ ਹੋ?
ਮੈਂ ਭਾਜੀ ਇੱਥੋਂ ਗਿਆ, ਇਹ ਅਕਤੂਬਰ ਦੇ ਵਿੱਚ ਗਿਆ ਪਹਿਲਾਂ ਇਟਲੀ 9 ਮਹੀਨਾ ਵਰਕ ਵੀਜ਼ਾ 'ਤੇ। ਅਤੇ ਇੱਥੋਂ ਗਿਆ ਮੈਂ 9 ਅਕਤੂਬਰ ਨੂੰ ਗਿਆ ਅਤੇ 10 ਅਕਤੂਬਰ ਨੂੰ ਉੱਥੇ ਪਹੁੰਚਿਆ। ਅਤੇ ਇੱਥੋਂ ਤੋਂ ਮੈਂ ਇਟਲੀ 'ਤੇ ਗਿਆ, ਮਤਲਬ ਮੈਂ ਉੱਥੇ ਪੇਪਰ ਬਣਾਉ 2 ਸਾਲਾਂ ਦੇ ਵਿੱਚ ਉੱਥੇ ਪੇਪਰ ਬਣ ਜਾਂਦੇ ਹਨ। 2 ਸਾਲ ਬਾਅਦ ਪੇਪਰ ਬਣਾ ਕੇ ਫਿਰ ਮੂਵ ਹੋਵਾਂਗੇ ਮਤਲਬ ਅੱਗੇ ਕੈਨੇਡਾ ਵੱਲ। ਅਤੇ ਉੱਥੋਂ ਭਾਈ ਜਦੋਂ ਮੈਂ ਗਿਆ ਇੱਥੇ ਇਟਲੀ, ਉੱਥੇ ਮਾਲਕ 'ਤੇ ਕੇਸ ਹੋਇਆ ਪਿਆ ਸੀ, ਕੰਟਰੋਲਾ ਹੋਇਆ ਪਿਆ ਸੀ ਮਾਲਕ 'ਤੇ, ਅਤੇ ਉਹ ਕਿੱਟ ਸਾਡੀ।
ਅੱਛਾ, ਬਾਈ ਇਟਲੀ ਜਾਣਾ ਸੀ ਤੁਸੀਂ?
ਹਾਂਜੀ, ਇਟਲੀ।
ਅਤੇ ਉੱਥੇ ਭਾਈ ਫਿਰ ਮਾਲਕ 'ਤੇ ਕੰਟਰੋਲਾ ਹੋਇਆ, ਕੇਸ ਵਗੈਰਾ ਹੋਇਆ, ਉਹ ਸਾਡੀ ਕਿੱਟ ਜਮ੍ਹਾਂ ਨਹੀਂ ਹੋਣੀ ਉਹਦੇ ਥਰੂ। ਉਹ ਤੋਂ ਬਾਅਦ ਫਿਰ ਅਕਤੂਬਰ ਨਵੰਬਰ 'ਚ ਮੈਂ ਭਾਈ ਇਟਲੀ ਰਿਹਾ ਅਤੇ ਫਿਰ ਜਦੋਂ ਉੱਥੇ ਗਿਆ ਕੋਈ ਦਿਖਿਆ ਦੁਖਿਆ ਨਹੀਂ, ਮਤਲਬ ਕੰਮ ਕੁੰਮ ਵਗੈਰਾ, ਇੱਕ ਠੰਡ ਹੀ ਉੱਥੇ ਭਾਈ ਕੰਮ ਕੁੰਮ ਵੀ ਨਹੀਂ ਹੈਗਾ। ਅਤੇ ਫਿਰ ਦਸੰਬਰ ਦੇ ਵਿੱਚ ਮੈਂ ਇਟਲੀ ਗਿਆ ਸੀ, ਸਪੇਨ ਆਪਣੇ ਪੇਪਰ ਮਤਲਬ ਲੋਅ ਕਰਾਉਣ ਦੀ ਮਤਲਬ ਡੇਟ ਡੂਟ ਲਈ ਅਪੁਆਇੰਟਮੈਂਟ ਪਹਿਲਾਂ ਦੋ ਮਿਲੀ 2 ਦਸੰਬਰ, ਫਿਰ 17 ਦਸੰਬਰ ਇਹਦਾ ਡੇਟ ਵੀ ਨਹੀਂ ਮਿਲੀ। ਅਤੇ ਫਿਰ ਭਾਈ ਮੈਂ ਮਤਲਬ ਇਹ ਰੂਟ ਡੌਂਕੀ ਫਿਰ ਚੂਜ਼ ਕੀਤਾ, ਮਤਲਬ ਜਦੋਂ ਮੈਨੂੰ ਉੱਥੇ ਕੋਈ ਕੰਮ ਕੁੰਮ ਨਹੀਂ ਦੱਸਿਆ। ਰੈਸਟੋਰੈਂਟ 'ਤੇ ਕੰਮ ਮਿਲਦਾ ਸੀ ਭਾਈ, 800 ਐਰੋ ਦਿੰਦੇ ਸੀ, ਮਤਲਬ ਉਹਦੇ ਵਿੱਚੋਂ 300 ਕਮਰੇ ਦਾ ਲੈਂਦੇ, ਨਾਲੇ ਰੋਟੀ ਪਾਣੀ ਦਾ, 500 ਐਰੋ ਮਤਲਬ ਬਚਦਾ ਸੀ। ਉਹੀ 2 ਸਾਲਾਂ ਬਾਅਦ, 2-2.5 ਸਾਲਾਂ ਬਾਅਦ ਫਿਰ 10 ਲੱਖ ਪੇਪਰਾਂ 'ਤੇ ਲੱਗਣਾ ਸੀ।
ਨਹੀਂ, ਤੁਸੀਂ ਪਹਿਲਾਂ ਹੀ ਅਮਰੀਕਾ ਹੀ ਜਾਣਾ ਸੀ ਜਾਂ ਤੁਸੀਂ ਪਹਿਲਾਂ ਮਤਲਬ ਇਟਲੀ ਗਏ ਹੋਏ ਸੀਗੇ, ਉੱਥੋਂ ਤੁਸੀਂ ਮਨ ਬਣਾਇਆ ਇਹ?
ਨਹੀਂ, ਪਹਿਲਾਂ ਤਾਂ ਮੈਂ ਭਾਈ ਇੱਥੋਂ ਇਟਲੀ ਗਿਆ, ਉੱਥੋਂ ਫਿਰ ਮਨ ਇੱਦਾਂ ਜਦੋਂ ਕਿਤੇ ਕੰਮ ਕੁੰਮ ਨਹੀਂ ਕੋਈ ਮਤਲਬ ਦਿਖਿਆ ਦੁਖਿਆ, ਫਿਰ ਮੈਂ ਉੱਥੋਂ ਭਾਈ ਇਟਲੀ ਦਾ ਮਤਲਬ ਉੱਥੋਂ ਅਮੈਰੀਕਾ ਦਾ ਬਣਾਇਆ ਫਿਰ ਮਨ ਉੱਥੋਂ।
ਇਟਲੀ ਕਿੰਨਾ ਟਾਈਮ ਰਹੇ ਸੀ?
ਇਟਲੀ ਭਾਈ ਮੈਂ ਰਿਹਾ 2 ਮਹੀਨੇ।
ਉੱਥੋਂ ਤੋਂ ਤੁਹਾਨੂੰ ਸਾਰਾ ਪਤਾ ਲੱਗ ਗਿਆ ਕਿ ਇੱਥੇ ਕੁਝ ਬਣਨਾ ਨਹੀਂ।
ਹਾਂਜੀ, ਫਿਰ ਹੀ ਭਾਈ ਮੈਂ ਫਿਰ ਸਪੇਨ ਚਲ ਗਿਆ, ਉੱਥੇ ਵੀ ਨਹੀਂ ਭਾਈ ਫਿਰ ਮਿਲਿਆ, ਫਿਰ ਉੱਥੋਂ ਮੈਂ ਏਜੰਟ ਕੀਤਾ ਸੀ।
ਅੱਛਾ, ਇਹ ਸਾਰਾ ਤੁਸੀਂ ਬਾਹਰ ਦੀ ਬਾਹਰ ਹੀ ਤੁਸੀਂ ਗੱਲਬਾਤ ਕੀਤੀ ਉਹਨਾਂ ਨਾਲ?
ਹਾਂਜੀ, ਬਾਹਰ ਦੇ ਬਾਹਰ ਹੀ ਭਾਈ ਏਜੰਟ ਉੱਥੇ ਹੀ ਸਾਰੀ।
ਤੇ ਅਮਰੀਕਾ ਕਦੋਂ ਪਹੁੰਚੇ ਤੁਸੀਂ?
ਅਮੈਰੀਕਾ ਪਹੁੰਚਿਆ ਭਾਈ ਮੈਂ ਤੁਰਿਆ 12 ਜਨਵਰੀ ਨੂੰ ਤੁਰਿਆ ਸਪੇਨ ਦੇ ਵਿੱਚ ਮੈਡਰਿਡ ਤੋਂ। 12 ਤਰੀਕ ਨੂੰ ਮੈਨੂੰ ਚੜ੍ਹਨ ਨਹੀਂ ਦਿੱਤਾ ਇਹਨਾਂ ਨੇ, ਫਿਰ ਮੇਰੀ ਟਿਕਟ ਨਹੀਂ ਕਨਫਰਮ। 18 ਤਰੀਕ ਨੂੰ ਫਿਰ ਮੈਨੂੰ ਚੜ੍ਹਾਇਆ ਅਤੇ ਮਤਲਬ 28 ਤਰੀਕ ਨੂੰ ਮੈਂ ਪਹੁੰਚ ਗਿਆ ਪੂਰਾ ਉੱਥੇ ਤੇਜੂਆਣਾ। ਫਿਰ 30 ਤਰੀਕ ਨੂੰ ਮੈਂ ਬਾਰਡਰ ਟੱਪਿਆ ਸੀ, ਮਤਲਬ 30 ਤਰੀਕ ਨੂੰ ਬਾਰਡਰ ਕ੍ਰੋਸਿੰਗ ਕਰ ਲਈ ਮੈਂ ਬਈ।
ਇਹ ਮੈਕਸੀਕੋ ਵਾਲਾ ਜਾਂ ਉੱਥੋਂ ਜਿਹੜੀਆਂ ਪਹਾੜੀਆਂ ਨੇ ਉੱਧਰਲਾ ਰਾਹ?
ਮੇਰਾ ਭਾਈ ਰੂਟ ਇਹੀ, ਸਪੇਨ ਤੋਂ ਮੈਂ ਗਿਆ ਸਲਵਾਡੋਰ ਬਾਏ ਏਅਰ, 12 ਘੰਟਿਆਂ ਦੀ ਫਲਾਈਟ ਸੀ। ਸਲਵਾਡੋਰ ਤੋਂ ਫਿਰ ਮੈਨੂੰ ਖੜਿਆ ਇਹਨਾਂ ਨੇ ਗੁਆਟਾਮਾਲਾ, ਉੱਥੇ ਮੈਨੂੰ ਅੱਧਾ ਘੰਟਾ ਜੰਗਲ ਦੇ ਵਿੱਚ ਚਲਾਇਆ ਭਾਈ ਇਹਨਾਂ ਨੇ। ਗੁਆਟਾਮਾਲਾ ਤੋਂ ਭਾਈ ਮੈਨੂੰ ਖੜਿਆ ਇਹਨਾਂ ਨੇ ਕੈਨਕਨ, ਉੱਥੋਂ ਮਤਲਬ ਗੁਆਟਾਮਾਲਾ ਤੋਂ ਕੈਨਕਨ ਜਦੋਂ ਗਏ, ਜਦੋਂ 12 ਮਤਲਬ ਡੌਂਕਰਾਂ ਦੀ 12 ਘੰਟੇ 'ਤੇ ਬੱਸ ਚੱਲੀ ਮਾਫੀਆ ਦੀ। ਅਤੇ ਉਹ ਤੋਂ ਬਾਅਦ ਕੈਨਕਨ ਗਿਆ, ਕੈਨਕਨ ਤੋਂ ਮੇਰੀ ਫਲਾਈਟ ਕਰਾਈ ਭਾਈ ਇਹਨਾਂ ਨੇ ਕਨੈਕਟਡ ਫਲਾਈਟ, ਕੈਨਕਨ ਤੋਂ ਗਈ ਮੈਕਸੀਕੋ, ਮੈਕਸੀਕੋ ਤੋਂ ਗਈ ਭਾਈ ਤੇਜੂਆਣਾ। ਤੇਜੂਆਣਾ ਮਤਲਬ ਮੈਂ ਉੱਥੇ 28 ਤਰੀਕ ਨੂੰ ਪਹੁੰਚ ਗਿਆ ਅਤੇ 28 29 ਤਰੀਕ ਨੂੰ।
ਤੁਸੀਂ ਅਮਰੀਕਾ ਮਤਲਬ ਫਲਾਈਟ ਜ਼ਰੀਏ ਗਏ ਹੋ?
ਹਾਂਜੀ, ਫਲਾਈਟ ਜ਼ਰੀਏ ਗਿਆ ਭਾਈ ਸਾਰਾ।
ਤੇ ਉਹ ਜਿਹੜਾ ਏਅਰਪੋਰਟ ਦੇ ਉੱਪਰ ਜਿਹੜੀ ਏਅਰਲਾਈਨ ਲੈਂਡ ਹੋਈ ਹੈ, ਉਹ ਫਿਰ ਉਹਨਾਂ ਨੂੰ ਉੱਥੇ ਕਿਵੇਂ, ਉੱਥੇ ਵੀ ਸੈਟਿੰਗ ਸੀ ਪੂਰੀ ਫੁੱਲ?
ਏਅਰਪੋਰਟ 'ਤੇ ਭਾਈ ਮੈਂ $700 ਦਿੱਤਾ ਸੀ ਜਦੋਂ ਸੈਲਵਾਡੋਰ ਦੀ ਮੈਂ ਉਤਰਿਆ, ਉੱਥੇ ਸੈਟਿੰਗ ਹੀ ਸਾਰੀ, ਏਜੰਟ ਨੇ ਪਹਿਲਾਂ ਕਿਹਾ $700 ਦੇਣਾ।
ਅਮਰੀਕਾ ਨਹੀਂ ਤਾਂ ਆਪਾਂ ਜਿੰਨੀਆਂ ਇੰਟਰਵਿਊ ਕੀਤੀਆਂ ਉਹ ਟੱਪ ਕੇ ਜਾਂਦੇ ਨੇ ਹਨਾ, ਕੋਈ ਪਹਾੜੀ ਜਿਹੜੀ ਹੁੰਦੀ ਆ ਉਹ ਟੱਪ ਜਾਂਦਾ, ਕੋਈ ਮੈਕਸੀਕੋ ਵਾਲੀ ਕੰਧ। ਤੁਸੀਂ ਜੋ ਬਾਏ ਏਅਰ ਗਏ ਹੋ ਤਾਂ ਉੱਥੇ ਉਹਨਾਂ ਦੀ ਪੂਰੀ ਉੱਥੇ ਵੀ ਸੈਟਿੰਗ ਸੀ?
ਸਲਵਾਡੋਰ ਸੈਟਿੰਗ ਭਾਈ ਏਜੰਟ ਨੇ ਕਿਹਾ ਸੀ ਮਤਲਬ $1000 ਦੇ ਦੀ, ਔਰ 1000 'ਚ ਉਹਨਾਂ ਨੇ 700 ਰੱਖਿਆ, 300 ਮੈਨੂੰ ਦੇ ਦਿੱਤਾ ਸੀ ਵਾਪਸ। ਅਤੇ ਉਹ ਤੋਂ ਬਾਅਦ ਫਿਰ ਮਤਲਬ ਮੈਨੂੰ ਡੋਂਕਰ ਅੱਗੇ ਮਤਲਬ ਗੁਆਟਾਮਾਲਾ ਲੈ ਗਏ, ਸਭ ਕੁਝ ਬਾਏ ਟੈਕਸੀ ਟੁਕਸੀ 'ਤੇ ਸਭ ਕੁਝ ਆਪਣੀ ਕਾਰਾਂ ਕੂਰਾਂ 'ਤੇ।
ਗੁਆਟਾਮਾਲਾ ਜਿਹੜੇ ਉੱਥੇ ਕੈਂਪ ਬਣੇ ਹੋਏ ਨੇ?
ਗੁਆਟਾਮਾਲਾ ਕੈਂਪ ਨਹੀਂ ਭਾਈ, ਡੌਂਕਰਾਂ ਦੇ ਆਪਣੇ ਘਰ ਆ, ਮਤਲਬ ਜਿਹੜੇ ਉੱਥੇ ਹੋਟਲ ਜਿੱਦਾਂ ਉਹਨਾਂ ਨੇ ਲਏ ਕਿਰਾਏ ਕਰੂਏ 'ਤੇ ਸਭ, ਜਿੱਥੇ ਮੁੰਡੇ ਮਤਲਬ ਇਕੱਠੇ ਹੁੰਦੇ, ਫਿਰ ਫੋਟੋ ਵਗੈਰਾ ਆਉਂਦੀ, ਫਿਰ ਅਗਲਾ ਡੌਂਕਰ ਉਹਨਾਂ ਨੂੰ ਤੋਰੀ ਜਾਂਦਾ।
ਇਹ ਗੁਆਟੇਮਾਲਾ ਵਾਲੇ ਕੈਂਪਾਂ 'ਚ ਚੱਕੀ ਜਾਂਦੇ ਨੇ ਜਾਂ ਬਈ ਸੈਂਡੀਆਗੋ ਵਾਲੇ ਤੋਂ?
ਇਹ ਭਾਈ ਚੱਕਦੇ ਤੇਜੂਆਣ ਵਾਲੇ ਕੈਂਪ ਦੇ ਵਿੱਚੋਂ, ਜਦੋਂ ਅਸੀਂ ਅਮਰੀਕਾ ਦਾ ਬਾਰਡਰ ਕ੍ਰੋਸ ਕਰਦੇ ਹਾਂ, ਜਦੋਂ ਕੰਧ ਟੱਪਦੇ ਹਾਂ। ਉਹ ਤੋਂ ਬਾਅਦ ਫਿਰ 30 ਤਰੀਕ ਨੂੰ ਭਾਈ ਇਹਨਾਂ ਨੇ ਮੈਨੂੰ ਕੰਧ ਟਪਾਤੀ ਸੀ 1 ਵਜੇ ਰਾਤ ਦੇ। ਮੈਂ ਇਕੱਲਾ ਹੀ ਜਾਣਾ ਕਿ ਜਿਹਨੇ ਕ੍ਰੋਸ ਕੀਤੀ ਹੈ, ਕਿੱਧਰ ਪੌੜੀ ਲਾਤੀ, ਪੌੜੀ ਲਾਤੀ ਮਤਲਬ, ਅਤੇ ਇੱਧਰੋਂ ਚੜ੍ਹਿਆ ਅਤੇ ਉੱਧਰਲੇ ਬੰਨੇ ਮਤਲਬ ਕ੍ਰੋਸ ਕਰ ਗਿਆ। ਅਤੇ ਅੱਗੇ ਆਈਸ ਦੀ ਰੇਡ ਸੀ ਪੁਲਿਸ ਵਾਲੇ, ਅਤੇ ਉਹਨੇ ਮਤਲਬ ਇਹ ਅੱਧੇ ਘੰਟੇ ਬਾਅਦ ਗੱਡੀ ਆ ਗਈ ਸੀ ਭਾਈ, ਅਤੇ ਉਹਨਾਂ ਨੇ ਮੇਰੇ ਤਸਮੇ ਤੁਸਮੇ ਬੂਟਾਂ ਦੇ ਵਿੱਚ ਖੁਲ੍ਹਾ ਤੇ ਆ, ਜੈਕਟ ਜੂਕਟ ਸਭ ਕੁਛ ਲਵਾ ਲਵੂ ਦਿੱਤੀ, ਇਕੱਲੀ ਟੀ ਸ਼ਰਟ ਹੀ ਦੇ ਦਿੱਤੀ ਮਤਲਬ ਪਾਉਣ ਨੂੰ।
ਗੁਆਟੇਮਾਲਾ ਤੁਸੀਂ ਕਿੰਨੇ ਦਿਨ ਕੱਟੇ ਨੇ ਉੱਥੇ, ਕਿੰਨੇ ਦਿਨ ਰਹੇ ਹੋ?
ਗੁਆਟਾਮਾਲਾ ਭਾਈ ਮੈਂ ਇੱਕੋ ਦਿਨ ਹੀ ਰਿਹਾ ਵਾਂ। ਉਸ ਤੋਂ ਬਾਅਦ ਹਾਂਜੀ ਹਾਂਜੀ, ਨਹੀਂ ਗੁਆਟਾਮਾਲਾ ਨਹੀਂ ਬਾਈ, ਉਹਨੇ ਮੈਨੂੰ ਉੱਥੋਂ ਚੱਕਿਆ ਤੇਜੂਆਣਾ ਤੋਂ।
ਬਾਈ ਤੁਹਾਨੂੰ ਚੱਕ ਲਿਆ ਇਹਨਾਂ ਨੇ, ਅਮਰੀਕਾ ਵਾਲਿਆਂ ਨੇ?
ਗੁਆਟਾਮਾਲਾ ਤੋਂ ਗਾੜੀ ਕੈਨਕਨ ਗਿਆ ਮੈਂ।
ਗੁਆਟੇਮਾਲਾ ਤੋਂ ਤੁਸੀਂ ਤੇਜੂਆਣਾ ਗਏ, ਤੇਜੂਆਣਾ ਅਮਰੀਕਾ ਦੇ ਵਿੱਚ ਹੀ ਹੈ?
ਗੁਆਟਾਮਾਲਾ ਤੋਂ ਕੈਨਕਨ ਗਿਆ ਭਾਈ ਮੈਂ, ਕੈਨਕਨ ਤੋਂ ਗਿਆ ਮੈਂ ਮੈਕਸੀਕੋ ਸਿਟੀ।
ਠੀਕ ਹੈ।
ਮੈਕਸੀਕੋ ਸਿਟੀ ਤੋਂ ਗਿਆ ਤੇਜੂਆਣਾ।
ਉੱਥੋਂ ਗਿਆ।
ਹਾਂਜੀ, ਉੱਥੋਂ ਗਿਆ, ਉੱਥੋਂ ਕੰਧ ਟੱਪੀ ਫਿਰ।
ਤੁਹਾਨੂੰ ਪਤਾ ਲੱਗਿਆ ਸੀ ਕਿ ਮੰਨ ਲਓ ਤੁਹਾਨੂੰ ਡਿਪੋਰਟ ਕਰਨ ਜਾ ਰਹੇ ਨੇ ਜਾਂ ਤੁਹਾਨੂੰ ਕੀ ਲੱਗਿਆ?
ਨਹੀਂ ਭਾਈ, ਸਾਨੂੰ ਤਾਂ ਏਜੰਟ ਨੇ ਕਿਹਾ ਸੀ, ਮਤਲਬ ਸਾਡੇ ਪਹਿਲਾਂ ਵੀ ਦੋ ਬੰਦੇ ਰਿਲੀਜ਼ ਹੋਏ, ਤੁਹਾਨੂੰ ਵੀ ਕਰ ਦੇਣਗੇ, ਏਜੰਟ ਨੇ ਸਭ ਕੁਛ ਕਿਹਾ ਸੀ।
ਤੁਸੀਂ ਤਾਂ ਮੰਨ ਲਓ ਫਿਰ ਪਨਾਮਾ ਵਗੈਰਾ ਉਹ ਤਾਂ ਕੁਛ ਨਹੀਂ ਤੁਸੀਂ ਗਏ ਉਧਰ।
ਨਹੀਂ, ਉਹ ਭਾਈ ਉੱਧਰ
ਤੇ ਜਿਹੜਾ ਤੁਸੀਂ ਬੱਸ ਦਾ ਜ਼ਿਕਰ ਕੀਤਾ, ਜਿਹੜਾ ਬੱਸ ਲੈ ਕੇ ਜਾਂਦੀ ਹੈ, ਉਹ ਬੱਸ ਫਿਰ ਸਾਰੀ ਜਿਹੜੇ ਇਲੀਗਲ ਜਾ ਰਹੇ ਨੇ ਉਹਨਾਂ ਨਾਲ ਹੀ ਭਰੀ ਹੁੰਦੀ ਹੈ ਉੱਥੇ?
ਉੱਥੇ ਸਾਰੀ ਇਲੀਗਲ ਨਾਲ ਭਰੀ ਹੁੰਦੀ ਭਾਈ।
ਕਿੰਨੇ ਜਾਣੇ ਸੀ ਇੱਕ ਬੱਸ 'ਚ?
ਇੱਕ ਬੱਸ 'ਚ ਭਾਈ ਹੁੰਦੇ ਆ ਕੋਈ ਟੋਟਲ 65 ਕੁ ਜਣੇ ਹੁੰਦੇ ਆ।
ਬੱਸ ਕਾਫੀ ਵੱਡੀ ਹੁੰਦੀ ਹੋਊ ਫਿਰ ਤਾਂ।
ਹਾਂ, ਵੋਲਵੋ ਹੁੰਦੀ ਬੱਸ, ਵੱਡੀਆਂ ਹੁੰਦੀਆਂ ਜਿਹੜੀਆਂ ਬੱਸਾਂ, ਉਹ ਹੁੰਦੀ ਬੱਸ। 12 ਘੰਟੇ ਚੱਲਦੀ ਉਹ ਬੱਸ ਟੋਟਲ।
ਲਗਾਤਾਰ ਹੀ ਚੱਲੀ ਗਈ 12 ਘੰਟੇ?
ਦੋ ਗੱਡੀਆਂ ਹੁੰਦੀਆਂ, ਕਿ ਇੱਕ ਅੱਗੇ ਗੱਡੀ ਆ ਜਾਂਦੀ ਮਾਫੀਆ ਦੀ ਅਤੇ ਇੱਕ ਵਿੱਚ ਬੱਸ ਹੁੰਦੀ, ਇੱਕ ਫਿਰ ਪਿੱਛੇ ਮਾਫੀਆ ਦੀ ਗੱਡੀ ਜਾਂਦੀ। ਜਿੱਦਾਂ ਰਾਹ ਦੇ ਵਿੱਚ ਚੌਂਕੀਆਂ ਹੁੰਦੀਆਂ, ਉੱਥੇ ਪੈਸੇ ਪੂਸੇ ਦੇ ਕੇ ਮਤਲਬ ਲੰਘਾਉਂਦੇ ਅੱਗੇ, ਸਭ ਕੁਛ ਕਰਦੇ ਆ।
ਡੌਂਕਰਾਂ ਦਾ ਫਿਰ ਕਿਹੋ ਜਿਹਾ ਬਿਹੇਵੀਅਰ ਰਹਿੰਦਾ ਉੱਥੇ ਰਾਹ 'ਚ?
ਡੌਂਕਰ 'ਤੇ ਭਾਈ ਜਿੱਦਾਂ ਮੇਰਾ ਕੜਾ ਕੜਾ ਕੁੜਾ ਲਵਾ ਲਿਆ ਉਹਨਾਂ ਨੇ, ਮਤਲਬ ਇੱਕ ਸਾਈਡ ਕੇ ਪੈ ਬੈਗ ਜਿਹਾ ਸੀ, ਉਹ ਵੀ ਮਤਲਬ ਖੋਹ ਖੂਹ ਲਿਆ। ਕਈਆਂ ਨੂੰ ਮਤਲਬ ਕੁੱਟਦੇ ਮਾਰਦੇ ਜਿਨ੍ਹਾਂ ਦੀ ਪੇਮੈਂਟ ਪੂਮੈਂਟ ਨਹੀਂ ਕਲੀਅਰ ਹੁੰਦੀ, ਕਿ ਤੋਰਦੇ ਨਹੀਂ ਆ ਕਈਆਂ ਨੂੰ। ਡੌਂਕਰ ਇੱਦਾਂ ਹੀ ਮਤਲਬ।
ਇੱਕ ਆਹ ਪੱਗਾਂ ਵਾਲਾ ਬੜਾ ਇਸ਼ੂ ਚੱਲਿਆ ਹੈਗਾ, ਕਹਿੰਦੇ ਪੱਗਾਂ ਮਤਲਬ ਕੈਂਪਾਂ ਦੇ ਵਿੱਚੋਂ ਲਾਹ ਕੇ ਉਹ ਸੁੱਟੀ ਜਾਂਦੇ ਆ।
ਆਹ ਪੱਗਾਂ ਭਾਜੀ ਤੇਜੂਆਣਾ ਕੈਂਪ ਦੇ ਵਿੱਚ ਜਿੱਦਾਂ ਡਸਟਬੀਨ ਦੇ ਵਿੱਚ ਸੁੱਟ ਦਿੰਦੇ, ਜਿਹਦੇ ਵਿੱਚ ਫੂਡ ਫਾਡ ਹੁੰਦਾ। ਪੱਗਾਂ ਨੂੰ ਕੁਛ ਨਹੀਂ ਸਮਝਦੇ, ਗਾੜੀ ਗਾਲਾਂ ਕੱਢਦੇ, ਫੱਕ ਫੱਕ ਕਰਕੇ ਬੋਲਦੇ ਮਤਲਬ। ਅਤੇ ਡਸਟਬੀਨ ਦੇ ਵਿੱਚ ਐਂ ਪੱਗਾਂ ਪੁੱਗਾਂ ਲਵਾ ਲਵਾ ਕੇ ਸੁੱਟ ਹੀ ਜਾਂਦੇ ਉੱਥੇ, ਕਿਸੇ ਦੇ ਸਿਰ 'ਤੇ ਪੱਗ ਨਹੀਂ ਰਹਿਣ ਦਿੰਦੇ। ਅਤੇ ਕੈਂਪ ਦੇ ਵਿੱਚ ਭਾਜੀ ਫਿਰ ਖੜ੍ਹ ਕੇ ਮਤਲਬ ਟੋਰਚਰ ਕਰਦੇ ਆ। ਇੱਕ ਜਿੱਦਾਂ ਸਵੇਰੇ 6 ਵਜੇ ਉਹਨਾਂ ਨੇ ਰੋਟੀ ਜਿੱਦਾਂ ਦੇ ਤੀ, ਰੋਟੀ ਦੇ ਵਿੱਚ ਇੱਕ ਲੇਸ ਦਿੰਦੇ ਆ, ਇੱਕ ਸੇਬ ਦਿੰਦੇ ਆ ਅਤੇ ਇੱਕ ਮੁਨੱਕੇ ਹੁੰਦੇ ਖਾਣ ਨੂੰ, ਡਰਾਈ ਫਰੂਟਸ ਜਿੱਦਾਂ, ਅਤੇ ਇੱਕ ਪਾਣੀ ਵਾਲੀ ਬੋਤਲ ਹੁੰਦੀ ਆ। ਫਿਰ 7 ਵਜੇ ਤੋਂ ਬਾਅਦ ਉਹਨੇ ਬੂਹਾ ਖੜਕਾਉਣ ਲੱਗ ਪੈਣਾ ਜ਼ੋਰ ਜ਼ੋਰ ਦੀ ਅਤੇ ਮਤਲਬ ਸਕੈਨਰ ਵਾਲੇ ਆ ਜਾਂਦੇ ਆ। ਫਿਰ 8 ਵਜੇ ਉਹ ਤੋਂ ਬਾਅਦ ਫਿਰ ਸਫਾਈ, ਸਾਫ਼ ਸਫਾਈ ਵਾਲੇ, ਫਿਰ 2 ਘੰਟੇ ਬਾਅਦ ਫਿਰ ਖਾਣੇ, 2 ਘੰਟੇ ਬਾਅਦ ਖਾਣੇ, ਮਤਲਬ ਟੋਰਚਰ ਕਰੀ ਜਾਣਾ ਭਾਜੀ, ਸੌਣ ਨਹੀਂ ਮਤਲਬ ਦੇਣਾ। AC ਪੂਰਾ ਫੁੱਲ ਛੱਡਦੇ, 24 ਘੰਟੇ ਚੱਲਦਾ ਰਹਿੰਦਾ।
ਤੰਗ ਪਰੇਸ਼ਾਨ ਕਰੀ ਜਾਂਦੇ।
ਹਾਂ, ਉੱਤੇ ਸਿਲਵਰ ਜਿਹੀ ਪੰਨੀ ਪੰਨੀ ਹੁੰਦੀ ਸਿਲਵਰ ਦੀ ਭਾਜੀ, ਉਹ ਦੇ ਦਿੰਦੇ ਉੱਤੇ।
ਨਹੀਂ, ਪਹਿਲਾਂ ਜਦੋਂ ਦਸਤਾਰ ਵਾਲੀ ਗੱਲ ਆਈ ਤਾਂ ਲੋਕਾਂ ਨੇ ਇਹ ਵੀ ਸੋਚਿਆ ਕਿ ਤਾਂ ਹੋ ਸਕਦਾ ਕਿ ਸੁਸਾਈਡ ਨਾ ਕਰ ਲੈਣ ਜਾਂ ਕੋਈ ਆਪਦੇ ਆਪ ਨੂੰ, ਕਿਉਂਕਿ ਤਸਮੇ ਵੀ ਤੁਹਾਡੇ ਤਾਂ ਖੋਲ੍ਹਦੇ ਆ ਨਾ ਫੀਤੇ ਬੂਟਾਂ ਦੇ।
ਨਹੀਂ, ਸੁਸਾਈਡ ਦੀ ਤਾਂ ਭਾਜੀ ਉਹਦੀ ਗੱਲ ਨਹੀਂ, ਉਹ ਤਾਂ ਫਿਰ ਮਤਲਬ ਉਹ ਵੀ ਸਿਲਵਰ ਦੀ ਜਿਹੜੀ ਬਲੈਂਕਟਸ ਹੁੰਦੀ, ਉਹਦੇ ਨਾਲ ਬੰਦੇ ਕਰ ਹੀ ਸਕਦੇ, ਉਹ ਵੀ ਮਤਲਬ ਤਿੱਖੀ ਹੁੰਦੀ ਅੱਗੋਂ, ਉਹਦੇ ਨਾਲ ਵੀ ਮਤਲਬ ਕਈ ਪਾੜ ਪਾੜ ਕੇ ਆਪਣੀ ਬੈਲਟਾਂ ਵਗੈਰਾ ਬਣਾਈਆਂ ਹੁੰਦੀਆਂ, ਉਹਦੇ ਨਾਲ ਵੀ ਸੁਸਾਈਡ ਤਾਂ ਹੋ ਹੀ ਸਕਦਾ ਭਾਜੀ।
ਉੱਥੇ ਕੋਈ ਰਿਟੈਲੀਏਟ ਵੀ ਨਹੀਂ ਕਰ ਸਕਦਾ, ਵਿਰੋਧ ਵੀ ਨਹੀਂ ਕਰ ਸਕਦਾ ਮਾੜਾ ਮੋਟਾ ਕਹਣਾ ਉਹਨਾਂ ਨਾਲ?
ਉੱਥੇ ਭਾਈ ਕਿਸੇ ਦੀ ਗੱਲ ਹੀ ਨਹੀਂ ਸੁਣੀ ਜਾਂਦੀ ਨਾ ਉੱਥੇ ਵੀ ਕਿਸੇ ਨੂੰ ਫੋਨ ਕਰਨ ਦੇਣ ਡੇ ਹੁਣ ਮਤਲਬ ਕਿਸੇ ਨੂੰ ਵੀ। ਮੈਂ ਕੀਤੇ ਕ੍ਰੋਸ ਕੀਤਾ 30 ਤਰੀਕ ਨੂੰ, ਮੈਂ ਇੱਥੇ ਆਣ ਕੇ ਮੈਨੂੰ ਅੰਮ੍ਰਿਤਸਰ ਫੋਨ ਦਿੱਤਾ, ਕੋਈ ਇਹਨਾਂ ਨੇ ਗੱਲ ਕਰ ਨਹੀਂ ਦਿੱਤੀ। 20-20 ਦਿਨ ਕੋਈ ਕਿਸੇ ਨੇ, ਅਸੀਂ ਤਾਂ ਕਹਿੰਦੇ ਮਤਲਬ ਸਿਕਿਉਰਿਟੀ ਨੂੰ ਮਤਲਬ ਸਾਨੂੰ ਕੋਈ ਫੋਨ ਕਾਲ ਕਰਨ ਦੇ, ਕੋਈ ਗੱਲ ਮਤਲਬ ਸੁਣਦੇ ਨਹੀਂ, ਨਾ ਸਾਡੇ ਬਿਆਨ ਹੋਏ ਭਾਜੀ, ਨਾ ਕੁਛ ਬਿਆਨ ਬਿਊਨ ਵਗੈਰਾ ਕੁਛ ਨਹੀਂ ਹੋਇਆ, ਨਾ ਸਾਨੂੰ ਵਕੀਲ ਕਰਨ ਦਿੱਤਾ।
ਇਟਲੀ ਤੋਂ ਬਾਅਦ ਤੁਸੀਂ ਅਮਰੀਕਾ ਪਹੁੰਚੇ, ਆਹ ਰਾਹ ਦੇ ਵਿੱਚ ਕਦੇ ਕੋਈ ਘਰਦਿਆਂ ਨਾਲ ਗੱਲ ਹੋਈ ਹੋਵੇ?
ਇਟਲੀ ਤੋਂ ਭਾਈ ਮੇਰੀ ਇਹਨਾਂ ਨਾਲ ਗੱਲ ਹੁੰਦੀ ਰਹੀ, ਜਿੱਦਾਂ ਇਹ ਤੇਜੂਆਣਾ ਤੱਕ ਹੁੰਦੀ ਰਹੀ ਮੇਰੀ ਗੱਲ ਇਹਨਾਂ ਨਾਲ। ਬਾਅਦ 'ਚ ਨਹੀਂ ਹੋਈ ਗੱਲ ਜਦੋਂ ਮੈਂ ਤੇਜੂਆਣਾ ਟੱਪ ਗਿਆ ਅੱਜ। ਬਾਅਦ 'ਚ ਤਾਂ ਉੱਥੇ ਪੁਲਿਸ ਆ ਗਈ ਭਾਈ ਉਸੇ ਵੇਲੇ, ਮੋਟਰਸਾਈਕਲ 'ਤੇ ਮਗਰ ਬਿਠਾ ਕੇ ਨਾ ਮੈਨੂੰ ਅੱਗੇ ਲੈ ਗਏ। ਫਿਰ ਉਸੇ ਉਹਨਾਂ ਨੇ ਗੱਡੀ ਵਾਲੇ ਨੂੰ ਫੋਨ ਕੀਤਾ ਸੀ ਅਤੇ ਉਹ ਗੱਡੀ ਵਾਲੇ ਆ ਕੇ ਅਤੇ ਮੈਨੂੰ ਲੈ ਗਏ ਨਾਲ ਅੱਗੇ ਜਾ ਕੇ ਫੈਮਲੀਆਂ ਜਿਹੜੀ ਸਪਾਨਿਸ਼ ਸਪੂਨਿਸ਼ ਸੀ ਸਾਰੀਆਂ। ਫਿਰ ਉਹਨੂੰ ਕੈਂਪ ਦੇ ਵਿੱਚ ਲੈ ਗਏ, ਉੱਥੇ ਜਾ ਕੇ ਸਾਡੇ ਫਿੰਗਰ ਫੁੰਗਰ ਹੋਏ, ਇੱਕ ਟੈਸਟ ਟੁਸਟ ਹੋਇਆ ਸਾਡਾ ਮਤਲਬ ਸਾਰਾ ਕੁਛ, ਨੱਕ ਖਾਂਸੀ ਖੁੰਸੀ ਸਭ ਕੁਛ।
ਤੇ ਬਈ ਇੱਕ ਜਿਹੜਾ ਹੁੰਦੇ ਨੇ ਮਤਲਬ ਲੋਕ ਉੱਥੇ ਜਿਹੜੇ ਕੇਸ ਲਵਾ ਲੈਂਦੇ ਨੇ ਆਪਦੇ ਵਕੀਲਾਂ ਕੋਲ, ਹਨਾ, ਬੌਂਡ ਵਗੈਰਾ ਭਰਨਾ ਪੈਂਦਾ, ਉਹ ਇੱਕ ਉਹ GPS tracker ਵਾਲੀਆਂ ਗੱਲਾਂ ਚੱਲਦੀਆਂ ਕਿ ਕੜਾ ਪਾਉਂਦੇ ਨੇ, ਉਹ ਸਾਰਾ ਸਿਸਟਮ ਉਹ ਕਦੋਂ ਹੁੰਦਾ?
ਉਹ ਭਾਈ ਕੁਛ ਹੋਣ ਹੀ ਨਹੀਂ ਡਿਆ, ਉਹ ਬਾਈਡਨ ਦੀ ਸਰਕਾਰ ਵੇਲੇ ਹੀ। ਉਹ ਜਦੋਂ ਟਰੰਪ ਪਹਿਲਾਂ ਆਇਆ ਸੀ ਉਦੋਂ ਵੀ ਬਾਉਂਡ ਪਾ ਰਹੇ, ਹੁਣ ਕੁਛ ਨਹੀਂ ਭਾਈ, ਸੁਣਨ ਹੀ ਨਹੀਂ ਡੇ ਉਹ ਤੇ ਕਿਸੇ ਨੂੰ ਫੋਨ ਤੱਕ ਨਹੀਂ ਕਰਨ ਦਿੰਦੇ, ਵਕੀਲ ਤੱਕ ਕਿਸੇ ਨੂੰ ਫੋਨ ਹੀ ਨਹੀਂ ਘਰ ਕਰਨ ਦਿੰਦੇ ਉਹ। ਵਕੀਲ ਉੱਥੋਂ ਭਾਜੀ ਜਦੋਂ ਖੜ੍ਹਦੇ ਆ, ਫਿਰ 14-14 ਦਿਨਾਂ ਬਾਅਦ ਲਿਸਟ ਆਉਂਦੀ ਆ। ਜਿੱਦਾਂ ਮਤਲਬ ਨੇਮ ਅਨਾਊਂਸ ਕਰਦੇ ਆ ਨਾ, ਜਿੱਦਾਂ ਕੋਈ ਸੁੱਤਾ ਵੀ ਹੋਵੇ, ਕੋਈ ਬਾਥਰੂਮ 'ਚ ਕੱਢ ਲੈਂਦੇ ਆਪੇ ਭਾਈ ਆਣ ਕੇ, ਜ਼ੋਰ ਜ਼ੋਰ ਦੀ ਨੇਮ ਅਨਾਊਂਸ ਕਰਦੇ ਆ। ਉੱਥੋਂ ਫਿਰ ਭਾਜੀ ਇਹਨਾਂ ਨੇ ਹੱਥ ਕੜੀਆਂ ਲਾ ਕੇ ਸਾਡੇ ਇੱਥੇ ਹੱਥਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ ਨੂੰ ਬੇੜੀਆਂ ਬੂੜੀਆਂ ਸਭ ਕੁਝ ਢਿੱਡ ਨੂੰ ਲਾ ਲੋ ਕੇ ਸਾਨੂੰ ਕਿਹਾ ਤੁਹਾਨੂੰ ਐਰੀਜ਼ੋਨਾ ਕੈਂਪ ਦੇ ਵਿੱਚ ਲੈ ਕੇ ਜਾਂਦੇ ਹਾਂ। ਅਤੇ ਉਹ ਤੋਂ ਬਾਅਦ ਇਹਨਾਂ ਨੇ ਉੱਥੋਂ ਸਿੱਧੀ ਦੋ ਬੱਸਾਂ ਗਈਆਂ, ਸਾਨੂੰ ਸਿੱਧਾ ਮਿਲਟਰੀ ਜਿੱਥੇ ਏਅਰ ਫੋਰਸ ਦੇ ਸਾਰੇ ਜਹਾਜ਼ ਜਹੂਜ਼ ਖਲੋਤੇ ਸੀ, ਉੱਥੇ ਜਾ ਕੇ ਸਾਨੂੰ ਇਹਨਾਂ ਨੇ ਜਹਾਜ਼ ਦੇ ਵਿੱਚ ਐਂਟਰ ਕਰਵਾ ਤਾ। ਅਤੇ ਸਾਨੂੰ ਤਾਂ ਕਿਹਾ ਸੀ ਇਹਨਾਂ ਨੇ ਭਾਈ ਐਰੀਜ਼ੋਨਾ ਕੈਂਪ ਲੈ ਕੇ ਚੱਲੇ ਹਾਂ, ਉੱਥੇ ਹੀ ਅਸੀਂ ਸੋਚਦੇ ਰਹੇ। ਅਤੇ ਹੱਥ ਹੁੱਥ ਕੜੀਆਂ ਪਾ ਕੇ ਸਾਨੂੰ ਸੀਟਾਂ ਸੂਟਾਂ 'ਤੇ ਬਿਠਾ ਤਾ। ਉੱਥੇ ਵੀ ਭਾਈ ਜਦੋਂ ਬਾਥਰੂਮ ਕਰਨ ਜਾਣਾ ਸੀ ਨਾਲ ਜਾਂਦੇ ਸੀ, ਮਤਲਬ ਤੁਰਿਆ ਨਹੀਂ ਸੀ ਜਾਂਦਾ ਭਾਈ, ਨਾਲ ਫੜ ਫੜ ਕੇ ਖੜ੍ਹਦੇ ਸੀ। ਉੱਥੇ ਵੀ ਟੋਰਚਰ ਕਰਦੇ ਸੀ, AC ਪੂਰਾ ਮਤਲਬ ਛੱਡ ਦਿੰਦੇ ਸੀ, ਕੂਲਿੰਗ ਕਰਦੇ ਜਹਾਜ਼ ਵਿੱਚ ਪੂਰੀ। ਬਲੈਂਕਟਸ ਅਸੀਂ ਆਪੇ ਮਤਲਬ ਹੱਥ ਕੜੀਆਂ ਨਾਲ ਬੱਧੇ ਸੀ ਅਤੇ ਬਲੈਂਕਟਸ ਅਸੀਂ ਜਿੱਦਾਂ ਆਪੇ ਖਿੱਚ ਖਿੱਚ ਕੇ।
ਤੁਸੀਂ ਰਾਹ 'ਚ ਆ ਰਹੇ ਸੀ?
ਹਾਂਜੀ, ਬਲੈਂਕਟਸ ਭਾਈ ਆਪਾਂ ਖਿੱਚ ਖਿੱਚ ਕੇ ਲੈਂਦੇ ਹਾਂ ਆਪੇ। ਅਤੇ ਫੂਡ ਵੀ ਉਹੀ ਦਿੰਦੇ, ਸਮੋਸੇ ਸਮੋਸੇ ਜਿਹੇ ਸੀ ਵਿੱਚ ਮਤਲਬ ਮਿੱਠਾ ਜਿਹਾ ਸੀ, ਉਹੀ ਦਿੰਦੇ ਸੀ, ਨਾਲ ਪਾਣੀ ਦੀ ਬੋਤਲ ਉਹੀ ਰਿਪੀਟ ਕਰੀ ਜਾਂਦੇ ਸੀ ਵਾਰ ਵਾਰ, ਜਾਂ ਇੱਕ ਜੂਸ ਵਗੈਰਾ ਦੇ ਤਾ, ਐਪਲ ਜੂਸ, ਇਹੀ ਮਤਲਬ ਤਿੰਨ ਕੁ ਚੀਜ਼ਾਂ ਦਿੰਦੇ ਸੀ ਉੱਥੇ ਵੀ।
ਹੁਣ ਜੀ ਇੱਕ ਇਹ ਵੀ ਗੱਲ ਸਾਹਮਣੇ ਆ ਰਹੀ ਹੈ, ਜਦੋਂ ਮਤਲਬ ਪੂਰਾ ਟਰੰਪ ਨੇ ਇਹ ਐਲਾਨ ਕੀਤਾ ਨਾ ਕਿ ਬਾਹਰ ਕੱਢੂਗਾ ਉਹ ਸਾਰੇ ਇਲੀਗਲ ਜਿਹੜੇ ਹੈਗੇ ਨੇ ਇੱਥੇ, ਤਾਂ ਉਹਦੇ ਕਹਿੰਦੇ ਕੰਮ 'ਤੇ ਵੀ ਜਾਣੋਂ ਹਟ ਗਿਆ ਲੋਕ ਬਹੁਤ ਸਾਰੇ। ਅਸੀਂ ਜਿੰਨੇ ਲਿੰਕ ਰਿਲੇਸ਼ਨ ਅਸੀਂ ਅੱਗੇ ਦੀ ਅੱਗੇ ਪੁੱਛਿਆ ਲੋਕਾਂ ਤੋਂ, ਤਾਂ ਕਹਿੰਦੇ ਉਹ ਹੁਣ ਕੰਮਾਂ 'ਤੇ ਜਾਣੋਂ ਹਟ ਗਏ ਨੇ ਜਿਹੜੇ ਪਹਿਲਾਂ ਗਏ ਹੋਏ ਨੇ, ਚਾਹੇ 2 ਸਾਲ ਗਿਆ ਕੋਈ, ਚਾਹੇ 3 ਸਾਲ ਪਹਿਲਾਂ ਗਿਆ, ਉਹ ਵੀ ਕਹਿੰਦੇ ਆਪਦੇ ਘਰਾਂ 'ਚ ਬਹਿ ਗਏ ਨੇ ਕਿ ਸਾਨੂੰ ਕੋਈ ਚੁਕਾਈ ਨਾ ਦੇਵੇ।
ਹਾਂ, ਸਾਡੇ ਨਾਲ ਹੈਗੇ ਭਾਈ ਮੁੰਡੇ ਜਿਹੜੇ ਦੋਆਂ ਦੋਆਂ ਸਾਲਾਂ ਦੇ ਵਿੱਚ, ਇੱਕ ਸ਼ੈਫ ਵੀ ਮੁੰਡਾ ਇੱਕ ਉੱਥੇ ਕੰਮ ਕਰਦਾ ਸੀ ਦੂਜਾ ਰੈਸਟੋਰੈਂਟ 'ਤੇ, ਅਤੇ ਦੂਜਾ ਸਟੋਰ 'ਤੇ ਲੱਗਾ ਸੀ, ਉਹਨਾਂ ਨੂੰ ਵੀ ਨਾਲੇ ਡਿਪੋਰਟ ਕਰਤਾ ਇਹਨਾਂ ਨੇ ਮੁੰਡਿਆਂ ਨੂੰ। ਕੋਈ ਨਹੀਂ ਸਾਈਨ ਸੁਈਨ ਨਹੀਂ ਹੋਏ, ਕੋਈ ਕੁਛ ਵਗੈਰਾ ਨਹੀਂ, ਉਹਨਾਂ ਨੂੰ ਵੀ ਇਹਨਾਂ ਨੇ ਲਿਆ ਕੇ ਡਿਪੋਰਟ ਕਰਤਾ ਸਭ ਨੂੰ, ਕਿਸੇ ਦੀ ਕੋਈ ਗੱਲ ਨਹੀਂ ਸੁਣੀ ਭਾਜੀ। ਅਤੇ ਉਹ ਆਈਸ ਰੇਡਾਂ ਮਾਰ ਰਹੀ ਭਾਈ, ਜਿਨ੍ਹਾਂ ਦੇ ਕੇਸ ਕੂਸ ਵਗੈਰਾ ਨਹੀਂ ਲੱਗੇ ਜਾਂ ਜਿਨ੍ਹਾਂ ਦੇ ਕੇਸ ਵਗੈਰਾ ਰਿਜੈਕਟ ਰਜੁਕਟ ਹੋ ਗਏ ਨੇ, ਸਾਰਿਆਂ ਨੂੰ ਡਿਪੋਰਟ ਹੀ ਕਰ ਡੇ ਭਾਜੀ। ਇਹਦੇ ਨਾਲ ਮੇਰੇ ਮੁੰਡੇ ਸੀ ਇੱਥੋਂ ਦੇ ਦੂਜੇ ਖਾਨੋਵਾਲ ਦੇ, ਉਹ ਭਾਈ ਇੱਦਾਂ ਹੀ ਸਾਰੇ।
ਡਿਪੋਰਟ।
ਖਾਨੋਵਾਲ ਦੇ ਜਿਹੜੇ ਦੋ ਚਾਚੇ ਤਾਏ ਦੇ ਮੁੰਡੇ ਨੇ?
ਹਾਂਜੀ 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 ਭਾਈ, ਚਾਚੇ ਤਾਏ ਦੇ ਮੁੰਡੇ। ਉਹ ਤੇ ਪੈਲੀ ਪੂਲੀ ਸਾਰੀ ਵੇਚ ਵੂਚ ਕੇ ਗਏ ਭਾਈ ਸਭ ਕੁਛ। ਨਾਲ ਹੀ ਰਹੇ ਮੇਰੇ ਨਾਲ ਦੋਵੇਂ ਮੁੰਡੇ ਕੈਂਪ ਦੇ ਵਿੱਚ, ਪੋਰਟ 6A ਦੇ ਵਿੱਚ ਹਾਂ ਭਾਈ ਅਸੀਂ।
ਅੱਛਾ, ਉਦੋਂ ਤੁਹਾਨੂੰ ਪਤਾ ਲੱਗਿਆ ਜਦੋਂ ਇਹ ਗਏ ਹੋਣਗੇ ਕਿਤੇ ਇੱਕ ਦਿਨ ਪਹਿਲਾਂ?
ਉਹ ਤੋਂ ਪਹਿਲਾਂ ਸਾਨੂੰ ਭਾਈ ਇੱਕ ਬਾਪੂ ਦਾ।
ਕਿਉਂਕਿ ਉਹ ਪਹਿਲਾਂ ਆਏ ਨੇ ਨਾ ਇੱਕ ਦਿਨ।
ਨਹੀਂ ਨਹੀਂ, ਉਹ ਪਹਿਲਾਂ ਆਏ ਭਾਈ, ਹਾਂਜੀ, ਇੱਕ ਦਿਨ।
ਹਾਂ।
ਉੱਥੇ ਇੱਕ ਬਜ਼ੁਰਗ ਜਿਹਾ ਸੀ, ਉਹ ਤੇ ਭਾਜੀ ਸਾਰਾ ਕੁਝ ਘਰ ਘੁਰ ਵੇਚ ਕੇ ਗਿਆ ਸੀ ਆਪਣਾ ਸਾਰਾ ਕੁਛ। ਅਤੇ ਉਹਨੇ ਦੱਸਤਾ ਸੀ ਸਾਨੂੰ ਆਣ ਕੇ, ਜਦੋਂ ਉਹਨੂੰ ਲੈ ਕੇ ਗਏ ਨਾ ਸਾਰਿਆਂ ਦੇ ਵਿੱਚ, ਉਹਨੂੰ ਚੜ੍ਹਨ ਨਹੀਂ ਦਿੱਤਾ ਇਹ ਜਹਾਜ਼ 'ਤੇ ਭਾਜੀ, ਕਿਉਂਕਿ ਉਹਦੇ ਕੋਲ ਪਾਸਪੋਰਟ ਦੂਜਾ ਸੀ, ਪਾਸਪੋਰਟ ਨਹੀਂ ਹੈਗਾ। ਫਿਰ ਇਹਨਾਂ ਨੇ ਵਾਈਟ ਪਾਸਪੋਰਟ ਬਣਾ ਕੇ ਉਹਨੂੰ ਇੱਕ ਘੰਟੇ ਬਾਅਦ ਖੜ੍ਹਿਆ, ਫਿਰ ਚਾੜ੍ਹਿਆ ਜਹਾਜ਼ ਦੇ ਉੱਤੇ ਉਹਨੂੰ। ਉਹ ਤਾਂ ਰੋਂਦਾ ਸੀ ਭਾਈ, ਬੜੀਆਂ ਫੈਮਲੀਆਂ ਤੇ ਬੜੀਆਂ ਪਿੱਟੀਆਂ ਭਾਜੀ, ਜਦੋਂ ਚੜ੍ਹਨ ਨਹੀਂ ਦਿੰਦੇ। ਜਿਹੜੇ ਆਂਦੇ ਸੀ ਅਸੀਂ ਨਹੀਂ ਚੜ੍ਹਨਾ, ਨਹੀਂ ਚੜ੍ਹਨਾ, ਇਹਨਾਂ ਨੂੰ ਪਨਾਮਾ ਦੇ ਵਿੱਚ ਕੈਂਪਾਂ ਦੇ ਵਿੱਚ ਸੁੱਟੀ ਜਾਂਦੇ ਭਾਈ ਉੱਥੇ।
ਜਿਹੜੀਆਂ ਫੈਮਲੀਆਂ ਜਾਂਦੀਆਂ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਤੁਸੀਂ ਤਾਂ ਸਾਰਾ ਕੁਝ ਅੱਖੀਂ ਦੇਖ ਕੇ ਆਏ ਹੋ। ਅਸੀਂ ਜੋ ਪਹਿਲੀ ਫਲਾਈਟ ਆਇਆ ਉਦੋਂ ਦੇਖਿਆ ਇੱਕ 10 ਸਾਲ ਦਾ ਜਵਾਕ ਸੀ ਛੋਟਾ ਜਿਹਾ। ਤੁਸੀਂ ਦੇਖੋ ਵੀ ਉਹ ਪਹਿਲਾਂ ਤਾਂ 5-6 ਮਹੀਨੇ ਜਿਹੜਾ ਉਹਨੇ ਟਰੋਮਾ ਝੱਲਿਆ ਹੋਊਗਾ ਜਾਣ 'ਤੇ, ਦੂਜਾ ਜਦੋਂ ਉਹ ਵਾਪਸ ਆਇਆ ਉਹ ਚੀਜ਼ਾਂ ਹਨਾ, ਜੂੜਾ ਸੀ ਉਹਦੇ 'ਤੇ, ਬਾਅਦ ਦੇ ਵਿੱਚ ਦੇਖਿਆ ਕੇਸ ਖੁੱਲ੍ਹੇ ਹੋਏ, ਉਹ ਐਂ ਆਇਆ ਵਿਚਾਰਾ।
ਸਾਰਿਆਂ ਦੇ ਭਾਈ ਇੱਥੋਂ ਤੋਂ ਜਿੰਨਾ ਕੇਸ ਕੂਸ ਖੁੱਲ੍ਹੇ ਕੋਈ, ਮਤਲਬ ਇੱਦਾਂ ਜਦੋਂ ਜਹਾਜ਼ ਦੇ ਵਿੱਚ ਬਿਠਾਉਂਦੇ ਤੇ ਕੇਸ ਕੂਸ ਖੁੱਲ੍ਹੇ ਹੁੰਦੇ ਸਾਰੇ। ਇਹ ਵਾ ਗੁਜਰਾਤੀ ਫੈਮਿਲੀ ਹੁੰਦੀ ਭਾਈ, ਜਿਹੜਾ ਇਹਨਾਂ ਦਾ ਪੈਕੇਜ ਹੁੰਦਾ, ਇਹਨਾਂ ਨੇ ਰਿਲੀਜ਼ ਹੋ ਕੇ ਪੈਸੇ ਦੇਣੇ ਹੁੰਦੇ। ਇਹਨਾਂ ਦਾ ਪੈਕੇਜ ਜਿੱਦਾਂ ਹੀ ਲਾਉਂਦੇ ਨਾ 40 ਲੱਖ, ਇਹ ਲਾਉਂਦੇ ਆ 65 ਲੱਖ, 70 ਲੱਖ ਇੱਦਾਂ ਕਰੋੜਾਂ 'ਚ।
ਕਰੋੜਾਂ 'ਚ ਵੀ ਜਾਂਦਾ ਇਹਨਾਂ
ਇਹਨਾਂ ਦਾ ਇਹੋ ਫਾਇਦਾ ਹੁੰਦਾ ਵੀ ਇਹਨਾਂ ਨੇ ਪਹੁੰਚ ਕੇ ਕੰਮਾਂ 'ਤੇ ਲੱਗ ਕੇ ਰਿਲੀਜ਼ ਹੋ ਕੇ ਬਾਹਰ ਫਿਰ ਪੈਸੇ ਦਿੰਦੇ ਭਾਈ। ਗੁਜਰਾਤੀ ਫੈਮਿਲੀ ਹੁੰਦੀ ਜਿਹੜੀ ਸਾਰੀ।
ਅੱਛਾ, ਉੱਥੇ ਪਹੁੰਚ ਕੇ ਫਿਰ
ਹਾਂ, ਰਿਲੀਜ਼ ਹੋ ਕੇ ਕੇਸ ਕੂਸ ਵਗੈਰਾ ਲਾ ਲਓ।
ਹੁਣ ਤਾਂ ਉਹ ਵੀ ਸਾਰੇ ਆ ਗਏ ਇੱਥੇ,
ਹੁਣ ਉਹ ਵੀ ਉਹ ਤਾਂ ਭਾਜੀ ਖੁਸ਼ੀ ਖੁਸ਼ੀ ਆਏ ਸਾਰੇ ਜਾਣੇ, ਉਹਨਾਂ ਨੇ ਕਿਹੜਾ ਪੈਸੇ ਪੂਸੇ ਦਿੱਤੇ ਸੀ। ਆਪਣੇ ਇੰਡੀਅਨ ਦਾ ਬੜਾ ਏਅਰਪੋਰਟ 'ਤੇ ਜਦੋਂ ਉਤਰੇ ਬਹੁਤ ਮੁੰਡਾ ਰੋਇਆ ਭਾਜੀ, ਬਹੁਤ ਮੁੰਡਾ ਚੁੱਪ ਕਰਾਉਂਦੀ ਗਾੜੀ ਪੁਲਿਸ ਨਹੀਂ ਕੀਤੀ, ਨਹੀਂ ਮੁੰਡੇ ਚੁੱਪ ਕਰਦੇ, ਬਹੁਤ ਰੋਇਆ ਭਾਈ ਮੁੰਡਾ। ਫੈਮਲੀਆਂ ਦੀ ਫੈਮਲੀਆਂ ਪਿੱਟਦੀਆਂ ਭਾਈ, ਚੀਕਾਂ ਮਾਰਦੇ ਉੱਥੇ ਏਅਰਪੋਰਟ 'ਤੇ।
ਜਿਨ੍ਹਾਂ ਦੇ ਇੰਨੇ ਰੁਪਏ ਲੱਗੇ ਨੇ, ਲੱਖਾਂ ਰੁਪਇਆ, ਕਰੋੜਾਂ।
ਕਈਆਂ ਨੇ ਤਾਂ ਭਾਜੀ ਘਰ ਘੁਰ ਵਗੈਰਾ ਸਭ ਆਪਣੇ ਘਰ ਵੇਚਤੇ, ਸਾਡੇ ਨਾਲ ਹੀ ਫੈਮਿਲੀ ਸੀ, ਉਹਨਾਂ ਨੇ ਘਰ ਘੁਰ ਆਪਣਾ ਸਭ ਕੁਝ ਝੁੱਗੀ ਦੇ ਵਿੱਚ ਰਹਿਣ ਡੇ ਭਾਈ। ਕਈ
ਅੱਛਾ, ਜਿਹੜਾ ਘਰ 'ਚ ਰਹਿੰਦੇ ਸੀ ਉਹ ਵੇਚਤਾ ਸੀ,
ਹਾਂ, ਕਈ ਕਿਰਾਏ ਦੇ ਵਿੱਚ ਭਾਜੀ ਰਹਿਣ ਡੇ ਸੀ ਇੱਦਾਂ, ਕਈ ਰਿਸ਼ਤੇਦਾਰਾਂ ਕੋਲ ਰਹਿਣ ਡੇ ਇੱਦਾਂ, ਬਹੁਤ ਔਖਾ ਭਾਈ, ਘਰ ਗਹਿਣੇ ਪਾ ਪਾ ਕੇ ਸਾਰੇ ਗਏ ਸੀ ਆਪਣਾ।
ਤੇ ਹੁਣ ਉਹ ਕਿੱਥੇ ਰਹਿੰਦੇ ਸੀ ਫਿਰ?
ਹੁਣ ਇੱਦਾਂ ਆਪਣੇ ਰਿਸ਼ਤੇਦਾਰਾਂ ਕੋਲ ਭਾਈ ਰਹਿੰਦੇ, ਹੁਣ ਵੇਖੋ ਕੀ ਵਿਚਾਰੇ ਕਰਦੇ ਆ।
ਉਹ ਫੈਮਿਲੀ ਕਿੱਥੋਂ ਦੀ ਸੀ?
ਫੈਮਿਲੀ ਉਹ ਵੀ ਇੱਥੋਂ ਦੀ ਭਾਈ ਆ, ਦੂਜਾ ਹੈਗਾ ਨਹੀਂ ਆ ਜੈਂਤੀਪੁਰ ਦੇ ਲਾਗੇ ਪਾਖਰਪੁਰਾ, ਇੱਥੋਂ ਦੀ ਫੈਮਿਲੀ ਸੀ।
ਹਾਂ ਹੂੰ ਹੂੰ ਉਹ ਸਾਰੀ ਫੈਮਿਲੀ ਨੇ ਪੈਕੇਜ ਚ ਲਵਾਇਆ ਸੀ ਪੂਰਾ।
ਹਾਂ, ਪੈਕੇਜ ਪੈਸੇ ਦਿੱਤੇ ਸੀ ਉਹਨੇ ਮਤਲਬ ਸਾਰੇ, ਅਤੇ ਉਹ ਹੁਣ ਵੇਖੋ ਭਾਈ ਵਿਚਾਰੇ ਕੀ ਕਰਦੇ ਆ, ਅਤੇ ਬਹੁਤ ਰੋਂਦੇ ਆ ਇਹ। ਗੁਜਰਾਤੀ ਫੈਮਿਲੀ ਜਿਹੜੀ ਗੁਜਰਾਤੀ ਸਾਰੇ ਜਣੇ ਜਿਹੜੇ ਹੱਸੇ ਬਸ, ਬਾਕੀ ਦੇ ਇੰਡੀਆ ਆਪਣੇ ਸਾਰੇ।
ਨਹੀਂ, ਇਹ ਉਹਨਾਂ ਦੇ ਏਜੰਟ ਹੁੰਦੇ ਨੇ ਐਂ ਕਿ ਬਾਅਦ ਚੋਂ ਵੀ ਰੁਪਇਆ ਲੈਣਗੇ?
ਇਹ ਗੁਜਰਾਤੀ ਭਾਈ ਉਹਨਾਂ ਦੇ ਏਜੰਟ ਹੀ ਇੱਦਾਂ ਹੁੰਦੇ ਆ, ਮਤਲਬ ਸਾਰਾ ਭਾਵੇਂ ਪੈਸਾ ਉਹਨਾਂ ਨੇ ਪਹੁੰਚ ਕੇ ਦੇਣਾ ਹੁੰਦਾ, ਸਾਰਾ ਹੀ ਪੈਸਾ ਟੋਟਲ, ਭਾਵੇਂ 65 ਲੱਖ ਲੱਗੇ, 70 ਲੱਖ ਲੱਗੇ, ਉਹਨਾਂ ਕੋਲ ਇਹੀ ਤਾਂ ਹੀ ਜ਼ਿਆਦਾ ਲੈਂਦੇ 65-70 ਲੱਖ, ਉਹਨਾਂ ਦਾ ਤਾਂ ਕੋਈ ਨੁਕਸਾਨ ਨਹੀਂ ਹੋਇਆ ਭਾਜੀ।
ਗੁਜਰਾਤੀ ਫੈਮਿਲੀ ਦਾ। ਆਪਣੇ ਇੱਧਰ ਜ਼ਿਆਦਾ ਜਿਹੜੇ ਪੰਜਾਬੀ ਮੁੰਡੇ, ਇਹਨਾਂ ਨੂੰ 40-40 ਲੱਖ, 42-42 ਲੱਖ, ਇਹਨੇ 45 ਲੱਖ ਲਾਇਆ ਭਾਈ।
ਇਸ ਵਾਰ ਕੁੜੀਆਂ ਬਹੁਤ ਆਈਆਂ ਜਿਹੜੀ ਆਹ ਫਲਾਈਟ ਆਈ ਹੈ ਨਾ, ਮਤਲਬ 10 ਤੋਂ ਮੈਨੂੰ ਲੱਗਦਾ 11 ਕੁ ਦੇ ਵਿਚਾਲੇ ਕੁੜੀਆਂ ਚੰਡੀਗੜ੍ਹ ਦੀਆਂ ਆਈਆਂ ਨੇ।
ਕੁੜੀਆਂ ਬਹੁਤ ਆਈਆਂ ਹਾਂਜੀ ਭਾਈ। ਕੁੜੀਆਂ ਦੇ ਕਈਆਂ ਦੇ ਹਸਬੈਂਡ ਵੀ ਉੱਥੇ ਗਏ ਸੀ, ਮਤਲਬ ਅਮਰੀਕਾ ਦੇ ਵਿੱਚ। ਸਾਡੇ ਨਾਲ ਆਪ ਫੈਮਿਲੀ ਆਈ, ਯੂਪੀ ਤੋਂ ਆਈ ਭਾਈ ਫੈਮਿਲੀ, ਅਤੇ ਉਹਦਾ ਹਸਬੈਂਡ ਉੱਥੇ ਪਹਿਲਾਂ ਅਮਰੀਕਾ 8-9 ਸਾਲ ਹੋ ਗਏ ਸੀ। ਉਹਨੇ 70 ਲੱਖ ਲਾਇਆ ਸੀ, ਮੁੰਡਾ ਸੀ ਛੋਟਾ ਜਿਹਾ। ਉਹ ਵੀ ਸਾਰਿਆਂ ਨੇ ਵਾਪਸ ਭੇਜਤੇ ਭਾਈ ਸਾਰਾ ਕੁਛ।
ਜਿਹੜੀਆਂ ਕੁੜੀਆਂ ਮਤਲਬ ਆਈਆਂ, ਇਹ ਇਕੱਲੀਆਂ ਹੀ ਡੌਂਕੀ ਲਾ ਕੇ ਗਈਆਂ ਹੋਣਗੀਆਂ ਪੂਰੇ ਗਰੁੱਪ 'ਚ ਜਾਂ ਬਾਈ ਕਿਵੇਂ ਇਹਨਾਂ ਦਾ ਕੀ?
ਕੁੜੀਆਂ ਭਾਈ ਇੰਗਲੈਂਡ ਤੋਂ ਗਈਆਂ ਡੌਂਕੀ ਲਾ ਕੇ, ਜਿਹੜੀਆਂ ਨਾਲ ਹੀ ਚਾਰ ਕੁੜੀਆਂ ਸੀ। ਉਹ ਰੂਟ ਦੱਸਿਆ ਨੇ ਜਾਂ ਸਾਰਾ ਯੂਕੇ ਤੋਂ ਸਲਵਾਡੋਰ ਵਗੈਰਾ ਯੂਕੇ ਤੋਂ ਗਈਆਂ ਸੀ ਕਈ ਦੋ ਕੁੜੀਆਂ। ਇੱਕ ਦਾ ਨਾਂ ਗੁਰਸਿਮਰਨ ਸੀ ਅਤੇ ਇੱਕ ਦਾ ਨਾਂ ਹਰਮਨਪ੍ਰੀਤ ਕੌਰ ਸੀ ਕੁੜੀ ਦਾ ਨਾਂ।
ਅੱਛਾ, ਇਹ ਮਤਲਬ ਡੌਂਕੀ ਲਾ ਕੇ ਯੂਕੇ ਤੋਂ ਅਮਰੀਕਾ ਗਈਆਂ।
ਹਾਂ, ਇੰਗਲੈਂਡ ਤੋਂ ਭਾਈ।
ਤੇ ਡੌਂਕਰਾਂ ਦਾ ਉੱਥੇ ਕੀ ਮਤਲਬ ਰਵੱਈਆ ਰਹਿੰਦਾ ਹੈਗਾ ਤੁਹਾਡੇ ਨਾਲ? ਕਿਉਂਕਿ ਜਦੋਂ ਇੱਕ ਤਾਂ ਹੁੰਦੇ ਇਹ ਸਾਰਾ ਰਾਹ ਰੂਟ, ਜਿਹੜਾ ਰੂਟ ਹੈ, ਤੁਸੀਂ ਤਾਂ ਹਾਲਾਂਕਿ ਨਹੀਂ ਤੈਅ ਕੀਤਾ, ਪਰ ਫਿਰ ਵੀ ਤੁਸੀਂ ਉੱਥੇ ਮਿਲੇ ਹੋਵੋਗੇ ਸਾਰਿਆਂ ਨੂੰ ਜਿਹੜੇ ਡੌਂਕੀ ਲਾ ਕੇ ਆਏ ਨੇ, ਉਹ ਦੱਸਦੇ ਹੋਣਗੇ।
ਡੌਂਕਰਾਂ ਤੋਂ ਭਾਈ ਇੱਦਾਂ ਜਿੱਦਾਂ ਪੇਮੈਂਟ ਨਹੀਂ ਕਲੀਅਰ ਹੁੰਦੀ, ਮੁੰਡਿਆਂ ਦੇ ਮੂੰਹ 'ਤੇ ਚਪੇੜਾਂ ਵੀ ਮਾਰੀਆਂ ਦੋ ਤਿੰਨ, ਕਈਆਂ ਕੋਲ ਫੋਨ ਵੀ ਖੋਹੇ ਡੌਂਕਰਾਂ ਨੇ। ਜਿਨ੍ਹਾਂ ਦੀ ਪੇਮੈਂਟ ਏਜੰਟ ਨਹੀਂ ਕਲੀਅਰ ਕਰਦੇ, ਅੱਗੇ ਉਹਨਾਂ ਨੂੰ ਕੁੱਟਦੇ ਵੀ ਆ ਭਾਈ, ਬਹੁਤ ਕੁੱਟਦੇ ਮੁੰਡਿਆਂ ਨੂੰ, ਫੋਨ ਫਾਨ ਸਭ ਕੁਛ ਖੋਹ ਖਾ ਲੈਂਦੇ ਉਹਨਾਂ ਕੋਲ, ਪੈਸੇ ਪੂਸੇ ਸਭ ਕੁਛ ਵਗੈਰਾ ਖੋਹ ਲੈਂਦੇ। ਜਿਹੜੇ ਪਨਾਮਾ 'ਚ ਗੇਮ ਗੂਮ 'ਤੇ ਆਉਂਦੇ ਆ ਨਾ ਭਾਜੀ, ਉੱਥੇ ਬੜਾ ਮਤਲਬ ਕੰਮ ਔਖਾ ਜਿਹੜਾ ਪਨਾਮਾ, ਉੱਥੋਂ ਪੈਸੇ ਪੂਸੇ ਬਹੁਤ ਖੋਹਦੇ ਆ। ਜਾਂ ਜਿੱਦਾਂ ਕੈਨਕਨ ਦੇ ਵਿੱਚ, ਕੈਨਕਨ 'ਚ ਜਿੱਦਾਂ ਮੈਕਸੀਕੋ ਸਿਟੀ ਜਾਣਾ, ਉੱਥੇ ਟ੍ਰੇਲਰਾਂ ਦੇ ਵਿੱਚ ਖੜ੍ਹਦੇ ਭਾਈ, ਕੰਟੇਨਰਾਂ ਦੇ ਵਿੱਚ, ਪੈਸੇ ਪੂਸੇ ਸਭ ਕੁਛ ਖੋਹ ਖੂਹ ਲੈਂਦੇ ਉੱਥੇ, ਫੋਨ ਫਾਨ ਵਗੈਰਾ ਜਿਨ੍ਹਾਂ ਦੀ ਪੇਮੈਂਟ ਨਹੀਂ ਕਲੀਅਰ ਹੁੰਦੀ।
ਤੁਹਾਡੇ ਕਿੰਨੇ ਰੁਪਏ ਲੱਗੇ?
ਮੇਰਾ ਭਾਈ ਟੋਟਲ 40 ਲੱਖ ਰੁਪਇਆ ਲੱਗਾ।
ਇਹ ਇਟਲੀ ਵਾਲਾ ਸਾਰਾ ਕੁਝ ਵਿੱਚ ਮਿਲਾ ਕੇ?
ਸਾਰਾ ਕੁਝ ਟੋਟਲ ਹੀ ਭਾਈ।
ਤੇ 40 ਲੱਖ ਰੁਪਇਆ ਹੁਣ ਗਿਆ ਤੁਹਾਡਾ।
ਹਾਂਜੀ, ਉਹ ਤਾਂ ਭਾਈ ਹੁਣ ਫਿਰ।
ਜਿਹੜੇ ਪਹਿਲਾਂ ਗਏ ਹੋਏ ਨੇ ਬਹੁਤ ਸਾਲਾਂ ਦੇ, ਜਿਨ੍ਹਾਂ ਦੇ ਕੇਸ ਕੂਸ ਲੱਗੇ ਹੋਏ ਨੇ, ਉਹਨਾਂ ਦੇ ਬਾਰੇ ਕੀ ਅਪਡੇਟ ਹੈ ਕਿ ਉਹ ਵੀ ਬਾਹਰ ਆਉਣਗੇ ਜਿਹੜੇ? ਕਿਉਂਕਿ ਕਈ ਇਹ ਸੋਚੀ ਜਾਂਦੇ ਵੀ ਬੌਂਡ ਪੈ ਜਾਂਦਾ, ਬੌਂਡ ਭਰ ਦਿਓ ਫਿਰ ਕੋਈ ਚੱਕਰ ਨਹੀਂ।
ਨਹੀਂ, ਬੌਂਡ ਬੂੰਡ ਤੇ ਕਿਸੇ ਨੂੰ ਭਾਈ ਵਕੀਲ ਹੀ ਨਹੀਂ ਕਰਨ ਦੇਣ ਡੇ ਉਹ। ਇਹ ਵਾ ਵੀ ਜਿਨ੍ਹਾਂ ਦੇ ਕੋਈ ਨਹੀਂ, ਜਿਨ੍ਹਾਂ ਦੇ ਕੇਸ ਕੂਸ ਲੱਗੀ ਉਹਨਾਂ ਦੀ ਨਹੀਂ ਕੋਈ ਕੱਲ੍ਹ, ਜਿਨ੍ਹਾਂ ਦੇ ਕੇਸ ਰਿਜੈਕਟ ਵਗੈਰਾ ਹੋਏ ਉਹਨਾਂ ਦਾ ਮਤਲਬ ਹੈ ਕਹਿੰਦੇ ਡਿਪੋਰਟ ਬੂਟ ਕਰਨ ਦਾ।
ਨਵਿਆਂ ਨੂੰ ਕੋਈ ਯਕੀਨ ਨਹੀਂ ਕਰਦਾ। ਇੱਕ ਨਾ ਵੀ ਇਹ ਵੀ ਥੋੜ੍ਹੀ ਜਿਹੀ ਇਨਫੋਰਮੇਸ਼ਨ ਸਾਨੂੰ ਦਿਓ ਕਿ ਇੱਕ ਜਿਵੇਂ ਲੋਕ ਇੱਧਰ ਜਿਹੜੇ ਵਿਚਾਰੇ ਪੜ੍ਹੇ ਲਿਖੇ ਨਹੀਂ ਹੈਗੇ ਜਾਂ ਜਿਨ੍ਹਾਂ ਨੂੰ ਹਜੇ ਜਿਹੜੇ ਅਵੇਅਰ ਨਹੀਂ ਹੈਗੇ, ਉਹ ਬਹੁਤ ਸਾਰੇ ਇੱਦਾਂ ਦੇ ਜਾਲਾਂ 'ਚ ਫਸ ਜਾਂਦੇ ਨੇ। ਜਿਵੇਂ ਕੋਈ ਕਹਿੰਦਾ ਕਿ ਉੱਥੇ ਅਸਾਈਲਮ ਲਈ ਅਪਲਾਈ ਕਰ ਦਿੰਦੇ ਨੇ, ਚਿੱਠੀਆਂ ਦੇਖੀ ਜਾਂਦੇ ਨੇ ਸਿਮਰਨਜੀਤ ਮਾਨ ਦੀਆਂ, ਕੋਈ ਅੱਜ ਕੱਲ੍ਹ ਤਾਂ ਇੱਕ MP ਦੀ ਹੋਰ ਦੀ ਚਿੱਠੀ ਵੀ ਚੱਲਣ ਲੱਗ ਗਈ ਕਹਿੰਦੇ, ਮਤਲਬ ਉਹ ਚੀਜ਼ਾਂ ਉੱਥੇ ਵੈਲਿਡ ਹੈਗੀਆਂ ਕਿ ਉਹ ਗੱਲਾਂ ਨੇ ਜਾਂ ਉੱਥੇ ਹੁੰਦਾ ਕੁਛ ਇਹਨਾਂ ਬਾਰੇ?
ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਤੇ ਭਾਈ ਇਹਨਾਂ ਨੇ ਨਗਲੈਕਟ, ਮਤਲਬ ਉਹਦੀ ਸੁਣਦੀ ਨਹੀਂ। ਜਿੱਦਾਂ ਮਤਲਬ ਮੁੰਡੇ ਆਖਦੇ ਨੇ ਜਾ ਕੇ ਵੀ ਜਿੱਦਾਂ ਗਿਆ ਮੋਦੀ ਉੱਥੇ 12 ਤਰੀਕ ਨੂੰ ਗਿਆ, ਸ਼ਾਇਦ ਇਹ ਨਹੀਂ ਆਖਿਆ ਨਾ ਕੋਈ ਖਤਰਾ ਖੁਤਰਾ ਨਹੀਂ, ਇਹਨੂੰ ਝੂਠ ਬੋਲਦੇ ਮਤਲਬ ਪੰਜਾਬੀ ਸਭ ਕੁਛ, ਉਹਦਾ ਕਰਕੇ ਭਾਈ ਰਿਜੈਕਟ ਕਰਦੇ।
ਨੈਗਲੈਕਟ ਕਰਤੀ।
ਸਿਮਰਨਜੀਤ ਸਿੰਘ ਮਾਨ ਦੇ ਜਿਹੜੇ ਬਿਆਨ ਸੀ ਉਹ ਵੀ ਬਹੁਤ ਫੇਲ ਹੋਣ ਡੇ, ਪਰ ਹੁਣ ਦੇ ਹੋਣ ਹੀ ਨਹੀਂ ਡੇ ਭਾਈ।
ਨਹੀਂ, ਵੈਸੇ ਉਹ ਚੱਲਦੀ ਸੀ ਕਿਤੇ ਇਹ ਪਰਚੀ ਹੈਗੀ ਚੱਲਦੀ, ਇਹ ਸੱਚ ਆ ਮਤਲਬ
ਹਾਂ, ਉਹ ਚੱਲਦੀ ਚਿੱਠੀ ਭਾਈ। ਹਾਂ, ਚਿੱਠੀ ਚੱਲਦੀ ਹਾਂ, ਚਿੱਠੀ ਚੱਲਦੀ ਭਾਈ ਉਹਦੀ। ਕਈ ਮੁੰਡੇ ਜਿਹੜੇ ਪੱਕੇ ਹੋਏ ਆ, ਜਿਹੜੇ ਗ੍ਰੀਨ ਕਾਰਡ ਮਿਲੇ, ਉਹ ਚਿੱਠੀ ਕਈ ਮਤਲਬ ਚੱਲੀ, ਫਿਰ ਮਤਲਬ ਲਿਖਾ ਕੇ ਖੜੀ ਚਿੱਠੀ, ਸਭ ਕੁਛ ਹੋਇਆ, ਉਹ 'ਤੇ ਚਿੱਠੀ ਚੱਲਦੀ ਪਈ ਸਿਮਰਨਜੀਤ ਸਿੰਘ ਮਾਨ ਦੀ।
ਹੁਣ ਕੋਈ ਅਸਾਈਲਮ ਸੂਲਮ ਨਹੀਂ ਦੇ ਰਿਹਾ ਮੈਂ।
ਹੁਣ ਤਾਂ ਭਾਈ ਸੁਣਨ ਹੀ ਨਹੀਂ ਡੇ, ਨਾ ਘਰ ਕਾਲ ਕਰਨ ਦਿੰਦੇ, ਉੱਥੋਂ ਸਿੱਧੇ ਕੈਂਪਾਂ ਦੇ ਵਿੱਚ ਡਿਪੋਰਟ ਕਰੀ ਜਾਣ ਡੇ ਆ ਰੱਖ ਰੱਖ ਕੇ।
ਤੁਸੀਂ ਕਿੰਨੇ ਸਾਲ ਦੇ ਹੋ?
ਮੈਂ ਭਾਈ 22 ਸਾਲਾਂ ਦਾ।
ਪਲੱਸ 2 ਕੀਤੀ ਹੈ, ਗ੍ਰੈਜੂਏਸ਼ਨ?
ਪਲੱਸ 2 ਕੀਤੀ 2021 ਦੇ ਵਿੱਚ, ਦੋ ਵਾਰੀ ਕੈਨੇਡਾ ਦੀ ਫਾਈਲ ਲਾਈ ਸੀ, ਇੱਕ ਵਾਰੀ ਆਸਟ੍ਰੇਲੀਆ ਦੀ ਲਾਈ ਸੀ ਅਤੇ ਇੱਕ ਵਾਰੀ ਨਿਊਜ਼ੀਲੈਂਡ ਦੀ ਵੀ ਲਾਈ। ਨਿਊਜ਼ੀਲੈਂਡ ਦੀ ਇੰਟਰਵਿਊ ਨਹੀਂ ਕਲੀਅਰ ਹੋਈ, ਆਸਟ੍ਰੇਲੀਆ ਦੀ GT ਨਹੀਂ ਭਾਈ ਕਲੀਅਰ ਹੋਈ।
ਬਹੁਤ ਸਾਰੇ ਲੋਕ ਨਾ ਮੰਨ ਲਓ ਇਹ ਸੋਚਦੇ ਆ ਕਿ ਦੋ ਨੰਬਰ 'ਚ ਹੀ ਜਾਣ ਦਾ ਕਿਉਂ ਸੋਚਦੇ ਨੇ ਲੋਕ, ਹਨਾ? ਉਹਨਾਂ ਨੂੰ ਵੀ ਬਾਰੇ ਤੁਸੀਂ ਮਾੜਾ ਜਿਹਾ ਦੱਸੋ ਕਿ ਤੁਸੀਂ ਜਿਵੇਂ ਆਪ ਹੀ ਦੱਸ ਰਹੇ ਹੋ ਸੀ ਕਿ ਕੈਨੇਡਾ ਵੀ ਲਾਈ ਹੈ, ਆਸਟ੍ਰੇਲੀਆ ਵੀ ਲਾਈ ਹੈ, ਇੱਥੋਂ ਰਿਫਿਊਜ਼ਲ ਆ ਗਈ ਸੀ ਫਿਰ?
ਰਿਫਿਊਜ਼ਲ ਆਈ ਹੋਈ ਭਾਈ, ਮੈਂ ਆਈਲੈਟਸ ਕੀਤੀ, PTE ਕੀਤੀ, ਉਦੋਂ ਵੀ ਨਹੀਂ, PTE 'ਚ 60 ਸਕੋਰ ਆਏ ਸੀ। ਉਦੋਂ ਫਿਰ ਮੈਂ ਟਰਾਈ ਟਰੂਈ ਕੀਤੀ, ਨਹੀਂ ਗੱਲ ਬਣੀ। ਫਿਰ ਬਾਅਦ 'ਚ ਮੈਂ ਵਰਕ ਪਰਮਿਟ ਦੀ ਫਾਈਲ ਲਾਈ, 45 ਲੱਖ ਰੁਪਈਆ ਲਾਇਆ ਸੀ ਉਹ 'ਚ ਕੈਨੇਡਾ ਦੀ। ਹਾਲੇ ਤੱਕ ਮੇਰੀ ਫਾਈਲ ਲੱਗੀ 2.5 ਸਾਲ ਹੋ ਗਏ, ਰਿਜ਼ਲਟ ਕੋਈ ਨਹੀਂ ਆਇਆ। ਹੁਣ ਇਹ ਵਾ ਤੇ ਹੁਣ 5 ਸਾਲਾਂ ਲਈ ਬੈਨ ਕਰਤਾ ਅਮੈਰੀਕਾ, ਉਹ ਗਾੜੀ ਫਿੰਗਰ ਸ਼ੇਅਰ ਮਤਲਬ ਇਨਫੋਰਮੇਸ਼ਨ ਸ਼ੇਅਰ ਹੋਈ ਨਹੀਂ ਹੋਣੀ, ਉਹ ਵੀ ਮੇਰੇ ਹਿਸਾਬ ਨਾਲ।
ਅੱਗੇ ਕੀ ਸੋਚਿਆ ਫਿਰ ਹੁਣ?
ਹੁਣ ਅੱਗੇ ਵੇਖੋ ਭਾਈ ਕੀ ਕਰਦੇ ਕਿ ਏਜੰਟ ਆਂਦਾ ਤਾਂ ਹੈਗਾ, ਮਤਲਬ ਕੁਛ ਕਰਦਾ ਮੈਂ, ਕੋਈ ਕਰੂਗਾ, ਵੇਖੋ ਕੀ ਕਰਦਾ। ਮੇਰੇ ਕੋਲ ਵੀਜ਼ਾ ਹੈਗਾ ਉੱਦਾਂ 7ਵੇਂ ਮਹੀਨੇ ਤੱਕ, ਜੂਨ ਜੁਲਾਈ ਦੇ।
ਉਹ ਤਾਂ ਇਟਲੀ ਦਾ ਹੋਊ।
ਹਾਂ, ਵੇਖੋ ਚੜ੍ਹਨ ਦਿੰਦੇ ਕਿ ਨਹੀਂ, ਹੁਣ ਫਿਰ ਕਹਿੰਦਾ ਤਾਂ ਹੈਗਾ ਚੜ੍ਹਾਊਂਗਾ ਮੈਂ।
ਨਹੀਂ, ਮਤਲਬ ਇੱਥੇ ਤੁਹਾਡੇ ਯਾਰ ਦੋਸਤ ਜਾਂ ਤੁਹਾਡਾ ਸਰਕਲ ਸਾਰਾ ਬਾਹਰ ਹੀ ਹੈ ਜਾਂ ਇੱਥੇ ਵੀ?
ਨਹੀਂ, ਇਹ ਦੋਸਤ ਭਾਈ ਇੱਥੇ ਹੀ ਆ ਸਾਰੇ, ਮਤਲਬ ਕਈ ਹੈਗੇ ਜਿਹੜੇ ਅਮੈਰੀਕਾ ਕਹਿੰਦੇ, ਬਾਕੀ ਸਾਰੇ ਭਾਈ ਇੱਥੇ ਹੀ ਸਾਰੇ।
ਤੁਸੀਂ ਇੱਥੇ ਰਹਿਣਾ ਨਹੀਂ ਫਿਰ ਪੰਜਾਬ 'ਚ?
ਪੰਜਾਬ 'ਚ ਭਾਈ ਜੇ ਰਹਿਣ ਦਾ ਕਿਤੇ ਔਖਾ ਹੀ ਹੁਣ ਭਾਈ, ਕਰਜ਼ਾ ਚੜ੍ਹ ਗਿਆ ਸਿਰ 'ਤੇ, ਉਹ ਲਾਹੁਣਾ ਤਾਂ ਹੈਗਾ ਹੀ ਆ ਨਾ। ਇੱਥੇ ਤਾਂ ਤੁਹਾਨੂੰ ਪਤਾ ਕਿੰਨਾ ਲੱਥਣਾ ਹੀ ਨਹੀਂ ਆ।
ਨਹੀਂ, ਜੇ ਇੱਥੇ ਮੰਨ ਲਓ ਕੋਈ ਜੋਬ ਦੇ ਲਈ ਜਾਂ ਕੋਈ ਪ੍ਰਾਈਵੇਟ ਜਾਂ ਕੋਈ ਆਪਦਾ ਕੋਈ ਕੰਮ ਧੰਦਾ ਕੋਈ ਤੋਰਨਾ।
ਪ੍ਰਾਈਵੇਟ ਜੋਬ ਦੇ ਕੀ ਭਾਈ 15-20 ਹਜ਼ਾਰ ਰੁਪਈਆ ਮਿਲ ਜੂਗਾ, ਉਹਦੇ ਨਾਲ ਕਿੱਥੇ ਮਤਲਬ ਸਰਕਾਰੀ ਸਰਕੂਰੀ ਤੁਹਾਨੂੰ ਪਤਾ ਮਿਲਣੀ ਨਹੀਂ।
ਬਹੁਤ ਸਾਰੇ ਉੱਥੇ ਤੁਹਾਨੂੰ ਮਿਲੇ ਹੋਣਗੇ ਕੋਈ ਲੋਕਾਂ ਦੀਆਂ ਆਪਦੀਆਂ, ਕਿਉਂਕਿ ਕਈ ਤਾਂ ਅਸੀਂ ਦੇਖ ਕੇ ਜਿਨ੍ਹਾਂ ਦੇ ਕੋਈ ਇੱਕ ਅੱਧਾ ਕਿੱਲਾ ਸੀ ਉਹ ਵੀ ਵੇਚਤਾ, ਜਿਹਦੇ ਦੋ ਕਿੱਲੇ ਸੀ ਉਹ ਵੀ ਵੇਚ ਕੇ ਘਰ ਵੀ ਆਪਦੇ ਗਿਰਵੀ ਗੁਰਵੀ ਰੱਖ ਕੇ ਲੰਘ ਗਏ।
ਹਾਂ ਭਾਈ, ਬਹੁਤ ਫੈਮਲੀਆਂ ਜਿਨ੍ਹਾਂ ਨੇ ਆਪਣੇ ਇੱਕ ਇੱਕ ਕਿੱਲਾ, ਜਿਹੜੇ ਕਿੱਲਾ ਕਿੱਲਾ ਜਿਨ੍ਹਾਂ ਨੂੰ ਆਉਂਦਾ ਸੀ, ਭੈਣਾਂ ਦੇ ਵਿਆਹ ਕਰਨ ਵਾਲਿਆਂ, 29 ਸਾਲਾਂ ਦੀ ਮੁੰਡਿਆਂ ਦੀ ਭੈਣ, 29 ਸਾਲਾਂ ਦੀ ਮੁੰਡੇ ਦੀ ਭੈਣ ਸੀ, ਉਹ ਕਹਿੰਦਾ ਮੈਂ ਜਾਣਾ ਹੀ ਨਹੀਂ ਘਰ ਭਾਈ, ਦਵਾਈ ਖਾ ਲੈਣੀ ਮੈਂ ਰਾਹ ਦੇ ਵਿੱਚ ਹੀ। ਉਹਦੇ ਪਿਓ ਨੇ ਆਖਿਆ ਤੂੰ ਨਾ ਜਾ, ਨਾ ਜਾ, ਨਾ ਜਾ, ਅਸੀਂ ਮਤਲਬ ਕਾਹੇ ਜੋਗੀ ਰਹਿਣਾ, ਮਤਲਬ ਸਭ ਕੁਛ ਅਤੇ ਔਖਾ ਭਾਈ ਮਤਲਬ।
ਪਿਓ ਰੋਂਦਾ ਵੀ ਬਾਹਰ ਨਾ ਜਾ।
ਬਹੁਤ ਪਿਓ ਰੋਂਦਾ ਸੀ, ਮਾਂ ਵੀ ਰੋਂਦੀ ਮੁੰਡੇ ਦੀ।
ਕਿੱਥੇ ਉੱਥੇ ਅਮਰੀਕਾ?
ਇੱਥੇ ਹੀ ਹੋਏ, ਇੱਥੇ ਹੀ ਫੈਮਿਲੀ ਭਾਈ ਸਾਰੀ ਇੱਥੇ ਉਹ ਹੈਗੀ ਸੀ ਆ ਸਿੰਘੂ ਬਾਰਡਰ ਦੇ ਲਾਗੇ ਫੈਮਿਲੀ ਦਾ ਪਿੰਡ ਸੀ।
ਤੇ ਉਹ ਵੀ ਹੁਣ ਡਿਪੋਰਟ ਹੋ ਗਿਆ ਮੁੰਡਾ?
ਡਿਪੋਰਟ ਸਾਰੇ ਭਾਈ, ਸਾਰੇ ਡਿਪੋਰਟ ਹੋਏ ਸਾਰੇ ਮੁੰਡੇ ਜਿਹੜੇ ਨਾਲ ਹੀ ਸਾਡੇ ਕੈਂਪਾਂ ਦੇ ਵਿੱਚ 14 14 ਬਣਾ ਬਾਅਦ ਲਿਸਟ ਆ ਗਈ ਸਾਡੇ। ਤਿੰਨ ਬੱਸਾਂ ਤੋਂ ਦੋ ਬੱਸਾਂ ਤੋਰੀਆਂ ਇਹਨਾਂ, ਦੋ ਗੱਡੀਆਂ ਤੋਰੀਆਂ ਸੀ।
ਇਹ ਪਹਿਲਾਂ ਤੁਸੀਂ ਮਾੜਾ ਮੋਟਾ ਕੁਛ ਸੁਣਿਆ ਸੀ ਬਾਈ, ਜਿਵੇਂ ਤੁਸੀਂ ਇਟਲੀ ਤੋਂ ਉੱਥੇ ਗਏ ਹੋ, ਮਾੜਾ ਮੋਟਾ ਤੁਹਾਨੂੰ ਜਾਣਕਾਰੀ ਹੋਊ, ਤੁਹਾਡੇ ਮਿੱਤਰ ਵੀ ਬਾਹਰ ਹੈਗੇ ਨੇ, ਵੀ ਕੋਈ ਟਰੰਪ ਇਹੋ ਜਿਹਾ, ਕਿਉਂਕਿ ਉਹਨੇ ਤਾਂ ਪਹਿਲਾਂ ਹੀ ਕਹਿਤਾ ਸੀ ਜਦੋਂ ਉਹਦੀ ਆਪਦੀ ਕੰਪੇਨ ਸੀਗੀ ਚੋਣਾਂ ਦੀ, ਤਾਂ ਉਹਦੇ ਵਿੱਚ ਕਹਿਣਾ ਹੁੰਦਾ ਸੀ ਕਿ ਮੈਂ ਇਲੀਗਲ ਰਹਿਣ ਨਹੀਂ ਦੇਣੇ ਇੱਥੇ।
ਉਹ ਤਾਂ ਭਾਜੀ ਸਾਨੂੰ ਇਹ ਸੀ ਕਿ 3-4 ਮਹੀਨੇ ਬਾਅਦ ਫੈਸਲਾ ਮਤਲਬ ਲਊਗਾ ਜਾਂ 3-4 ਮਹੀਨੇ ਬਾਅਦ ਡਿਸੀਜ਼ਨ ਲਊ, ਪਰ ਇਹਨੇ ਤਾਂ ਮੌਕੇ 'ਤੇ ਲੈ ਲਿਆ ਡਿਸੀਜ਼ਨ ਉਸੇ ਟਾਈਮ ਹੀ। ਸਾਨੂੰ ਤਾਂ ਇਹੀ ਨਾ 3-4 ਮਹੀਨੇ ਸ਼ਾਇਦ ਕੱਢ ਲਵੇ, ਪਰ ਇਹਨੇ ਤਾਂ ਉਸੇ ਵੇਲੇ ਮੌਕੇ 'ਤੇ ਭਾਈ ਡਿਪੋਰਟ ਕਰਨ ਲੱਗ ਪਏ ਮੁੰਡੇ ਸਾਰੇ।
ਹੁਣ ਘਰੇ ਜੋ ਤੁਸੀਂ ਆਏ ਹੋ, ਪਹਿਲੀ ਵਾਰ ਤੁਸੀਂ ਆਪ ਹੀ ਫੋਨ ਕਰਕੇ ਦੱਸਿਆ ਆਪਣੇ ਘਰਦਿਆਂ ਨੂੰ ਫਿਰ?
ਨਹੀਂ ਭਾਈ, ਉਹਨਾਂ ਨੇ ਤੇ ਉੱਥੇ ਕੀਤਾ, ਮਤਲਬ ਲਿਸਟ ਆ ਗਈ ਸੀ, ਹਾਂਜੀ ਲਿਸਟ ਆ ਗਈ ਹੈ, ਹਾਂਜੀ। ਉਹਦੇ ਵਿੱਚ ਨਾਲੇ ਨੰਬਰ ਜਿਹਾ ਕੋਡ ਜਿਹਾ ਸੀ, ਉੱਤੇ ਜ਼ੀਰੋ ਹੋ ਗਿਆ ਸੀ ਨਾ ਮੇਰਾ, ਮਤਲਬ ਚੌਂਕੀ ਦੇ ਵਿੱਚ। ਜਿੰਨਾ ਤੱਕ ਮੈਂ ਚੌਂਕੀ 'ਤੇ ਹਾਂ, ਉਹ ਚੌਂਕੀ 'ਤੇ ਹਾਂ ਤਾਂ ਇੱਕ ਇੱਕ ਨੰਬਰ ਆਉਂਦਾ ਸੀ।
ਸ਼ੋਅ ਕਰਨ ਲੱਗਿਆ।
ਜਦੋਂ ਮੈਂ ਚੌਂਕੀ 'ਚੋਂ ਬਾਹਰ ਨਿਕਲ ਕੇ ਤੇ ਜ਼ੀਰੋ ਹੋਣ ਲੱਗ ਪਿਆ, ਜ਼ੀਰੋ ਸ਼ੋਅ ਹੋਣ ਲੱਗ ਪਿਆ ਸੀ ਉੱਥੇ।
ਤੇ ਹੁਣ ਜਿਹੜੇ ਹੋਰ ਵੀ ਬਣਾਈ ਜਾਂਦੇ ਹੋਣਗੇ ਕੋਈ ਪ੍ਰੋਗਰਾਮ ਦੇਖਣ ਦਾ, ਜਾਣ ਦਾ, ਬਾਹਰ ਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਬਹੁਤ ਸਾਰੀ ਅਸੀਂ ਖਬਰਾਂ ਵੀ ਦੇਖੀਆਂ, ਪੈਟਰੋਲਿੰਗ ਲਗਾਤਾਰ ਚੱਲ ਰਹੀ ਹੈ ਉੱਥੇ, ਉਹਨਾਂ ਨੇ ਬੋਟਸ ਚਲਾਤੀਆਂ, ਕਿਸ਼ਤੀਆਂ ਚੱਲ ਰਹੀਆਂ ਨੇ, ਜਿਹੜਾ ਆਸੇ ਪਾਸੇ ਨਹਿਰ ਹੈਗੀ ਪੂਰੀ।
ਹਾਲੇ ਤਾਂ ਭਾਜੀ ਇਹੀ 5 ਸਾਲ ਉੱਥੇ ਮਤਲਬ ਕਿ ਇਹਨੂੰ ਐਂਟਰੀ ਨਹੀਂ ਮਿਲਦੀ। ਜਿੱਦਾਂ ਉਹਨੇ ਸਖਤਾਈ ਕਹਿੰਦੀ, ਉੱਤੇ ਹੈਲੀਕਾਪਟਰ ਘੁੰਮਦੇ ਬਾਰਡਰ ਦੇ, ਮਤਲਬ ਸਭ ਕੁਝ ਕੰਧਾਂ ਦੇ ਉੱਤੇ ਕੈਮਰੇ ਵਗੈਰਾ ਲਾਈ ਜਾਣ ਡੇ ਭਾਈ। ਹਾਲੇ ਤਾਂ ਜਿਹੜੇ ਮੈਕਸੀਕੋ ਸਿਟੀ ਮੇਰੇ ਨਾਲ ਫਰੈਂਡ ਸੀ, ਉਹ ਵੀ ਵਾਪਸੀ ਦੀਆਂ ਟਿਕਟਾਂ ਕਰਾਉਣ ਲੱਗੇ ਇੰਡੀਆ ਦੀਆਂ ਹੁਣ। 20 ਲੱਖ ਰੁਪਈਆ ਉਹਨਾਂ ਨੇ ਦਿੱਤਾ ਸੀ, ਹੁਣ 10 ਲੱਖ ਰੁਪਈਆ ਏਜੰਟ ਕਹਿੰਦਾ ਮੈਂ ਰੱਖਣਾ ਅਤੇ 10 ਲੱਖ ਰੁਪਈਆ ਦੇ ਦੂੰਗਾ ਮਤਲਬ। ਅਤੇ ਵਾਪਸੀ ਦੀ ਟਿਕਟ ਹੋਣ ਲੱਗੀ ਮੁੰਡੇ ਦੀ ਵੀ, ਇੱਥੋਂ ਹੈਗਾ ਵਾ ਮੁੰਡਾ, ਅੰਮ੍ਰਿਤਸਰ ਦਾ ਹੀ ਆ ਵੀ ਮੁੰਡਾ, ਗਿੱਲ ਗਿੱਲ ਨਾਮ।
ਬਹੁਤ ਬਹੁਤ ਧੰਨਵਾਦ।
Thank you.
ਤਾਂ ਇਹ ਸਨ ਸਾਡੇ ਨਾਲ ਹਰਮਨਜੋਤ, ਜੋ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਆਏ ਔਰ ਜਿਹੜੀਆਂ ਗੱਲਾਂ ਉਹਨੇ ਦੱਸੀਆਂ, ਔਰ ਤੁਸੀਂ ਆਪ ਦੇਖੋ ਕਿ ਅਸੀਂ ਜੋ ਇਹ ਇੰਟਰਵਿਊ ਕਰ ਰਹੇ ਹਾਂ, ਸਾਡਾ ਮਕਸਦ ਇਹੀ ਹੈ ਕਿ ਲੋਕ ਜਿਨ੍ਹਾਂ ਨੇ ਜਿਹੜਾ ਬਾਹਰ ਜਾਣ ਦੇ ਲਈ ਜੋ ਕਹਿ ਰਹੇ ਕਿ ਅਸੀਂ ਬਾਹਰ ਜਾਣਾ, ਉਹ ਵੀ ਇਹ ਚੀਜ਼ਾਂ ਦੇਖਣ, ਔਰ ਖਾਸ ਤੌਰ 'ਤੇ ਜਿਹੜੇ ਸਾਡੇ NRI ਭਰਾ ਨੇ ਜਾਂ ਜਿਹੜੇ ਕੋਈ ਏਜੰਟ ਜਿਨ੍ਹਾਂ ਦੇ ਵੱਲੋਂ ਫਾਈਲਾਂ ਲਾਈਆਂ ਜਾ ਰਹੀਆਂ ਨੇ ਧੜਾ ਧੜ, ਉਹ ਵੀ ਇਹ ਚੀਜ਼ਾਂ ਦੇਖਣ। ਉਹ ਜੇ ਕੋਈ ਹੈਲਪ ਹੋ ਸਕੇ ਤਾਂ ਜੇ ਕੋਈ ਸਪੋਰਟ ਹੋ ਸਕੇ, ਉਹ ਵੀ ਕਰ ਸਕਦਾ। ਕੈਮਰਾਮੈਨ ਬਲਜਿੰਦਰ ਨਾਲ ਮਨਦੀਪ ਜੋਤ, pro Punjab TV, Gurdaspur.